ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸੋ ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਤੁਹਾਨੂੰ ਆਪਾਂ ਕੋਈ ਨਵੀਂ ਚੀਜ਼ ਦਿਖਾਉਂਦੇ ਆ ਤੇ ਦਾਦੀ ਸਾਡੀ ਨੇ ਅੜੀ ਫੜ ਲਈ ਹੈ ਕਿਸੇ ਨਵੀਂ ਗੱਲ ਦੀ, ਤੇ ਉਹ ਅੜੀ ਕਿਹੜੀ ਫੜੀ ਉਹ ਵੀ ਤੁਹਾਨੂੰ ਮੈਂ ਦੱਸਦਾ ਆ। ਸੋ ਕਰਾਉਣਾ ਤੁਹਾਨੂੰ ਦਰਸ਼ਨ ਬੀਬੀ ਕੈਲਾਸ਼ ਕੌਰ ਦੇ। ਤੂੰ ਕਿੱਧਰ ਸਟੀਅਰਿੰਗ ਤੇ ਬੈਠੀ ਆ?
ਚੱਲੇ, ਕੀ ਗੱਲ, ਤੈਨੂੰ ਕੀ ਗੱਲ ਹੈ?
ਤੂੰ
ਰਾਮ ਦੇ ਦੇ, ਕੱਲ ਤੂੰ ਗੱਡੀਆਂ ਵੇਚਦਾ ਫਿਰਦਾ। ਮੈਂ ਗੱਡੀ ਵੇਚਣ ਦੇਣੀ, ਮੈਂ ਆਪ ਗੱਡੀ ਚਲਾਉਣੀ ਹੈ। ਸਿਖਾਲ ਮੈਨੂੰ, ਮੈਂ ਤੇਰੀ ਮਾਂ ਨੂੰ ਲੈ ਕੇ ਜਾਣਾ ਕਰਨਾ।
ਸਿਖਾਲ ਤੈਨੂੰ, ਤੂੰ ਆਹ ਉਮਰ 'ਚ ਗੱਡੀ ਸਿੱਖਣੀ ਹੁਣ?
ਮੈਂ ਗੱਡੀ ਆ ਤੇ ਮੈਂ ਫੜ ਲਈ ਆ, ਮੈਂ ਹੁਣ ਗੱਡੀ ਚਲਾਉਣੀ ਚਲਾਉਣੀ।
ਬੀਬੀ ਗੱਡੀ 'ਚ ਆਪਾਂ, ਉਹ ਕਿੱਦਾਂ ਬੈਠੀ ਉੱਧਰ?
ਨਹੀਂ।
ਅਸੀਂ ਹੁਣ ਦੋਵਾਂ ਨੇ ਜਾਣਾ ਕਰਨਾ।
ਹੁਣ ਜਾਣਾ, ਤੁਹਾਨੂੰ ਨਹੀਂ ਪੁੱਛਣਾ।
ਵਾਰੀ ਵਾਰੀ ਚਲਾਵਾਂਗੇ।
ਮੈਂ ਲੈ ਕੇ ਜਾ, ਇਹਨੂੰ ਵੀ ਨਾਲ ਸਿਖਾਲ ਦੇਣਗੇ, ਦੋਵਾਂ ਨੇ ਲੈ ਕੇ ਜਾਣਾ।
ਬੀਬੀ ਬਾਹਰ ਆ ਜਾ, ਪਖੰਡ ਨਹੀਂ ਕਰੀਦੇ ਹੁੰਦੇ।
ਹਾਂ।
ਦਫਾ ਹੋ ਜਾ ਤੂੰ, ਗੱਡੀ ਕੱਲ ਵੇਚਣ ਦੇ, ਅਸੀਂ ਜਾਣਾ ਨਹੀਂ।
ਮਨ ਪੋਲਾ ਕਰ ਦੂੰ।
ਅਸੀਂ ਸਿੱਖਣੀ ਆ ਬਸ।
ਕੱਲ ਸੌਦਾ ਕਰਦਾ ਫਿਰਦਾ ਆ, ਆਵੇ ਕੱਲ ਸੌਦੇ ਵਾਲਾ।
ਇਹ ਹੁਣ ਤੇਰੀ ਗੱਡੀ?
ਇਹ ਮੇਰੀ ਗੱਡੀ ਹੈ।
ਚਲਾ ਗੱਡੀ ਤੂੰ, ਚੱਲ।
ਦੇ ਤੇ ਸਹੀ। ਇਹਦਾ ਕਲੱਚ ਕਿੱਥੇ ਆ? ਦੱਸ ਕਲੱਚ ਕਿੱਥੇ?
ਕਲੱਚ ਦੇ ਵਿੱਚ ਆਈ ਹੈ, ਤੂੰ ਆ ਜਾ ਉਧਰ।
ਸਾਨੂੰ ਸਾਰਾ ਪਤਾ ਹੈ।
ਕਲੱਚ ਕਲੁੱਚ ਵਿੱਚ।
ਇੰਨਾ ਚਿਰ ਹੋ ਗਿਆ ਗੱਡੀ
ਆਪਣਾ ਕੰਮ ਕਰ ਜਾ ਕੇ ਉੱਧਰ ਦਫਾ।
ਚਲਾਣੀ ਨਹੀਂ ਆਉਂਦੀ।
ਸਟੀਅਰਿੰਗ ਕਿਹੜਾ ਆ?
ਆ ਲੈ।
ਸਟੀਅਰਿੰਗ ਦਾ ਪਤਾ।
ਕਲੱਚ ਥੱਲੇ, ਆਹ ਗੱਲ ਦਾ ਪਤਾ ਨਹੀਂ।
ਆ ਦੱਬਣਾ ਪੈਰ ਨਾਲ।
ਹੈਂ? ਚਾਬੀ ਕਿੱਥੇ ਲੱਗਦੀ?
ਚਾਬੀ ਵੀ ਇੱਥੇ ਲੱਗਣੀ। ਆ ਲੈ ਚਾਬੀ ਦਾ ਇੱਥੇ।
ਆ ਇੱਥੇ ਲੱਗਦੀ।
ਚਲੇ ਜਾ, ਚਲੇ ਜਾ, ਦਫਾ ਹੋ ਜਾ।
ਬੀਬੀ ਮੇਰੀ ਗੱਲ ਸੁਣ ਲੈ, ਇਹ ਗੱਡੀ ਦਾ ਸੌਦਾ ਹੋ ਗਿਆ, ਇਹ ਸੱਚੀ ਹੋ ਗਿਆ ਆ?
ਨਹੀਂ, ਮੈਂ ਨਹੀਂ ਇਹ ਗੱਡੀ ਦਾ ਸੌਦਾ।
ਨਹੀਂ, ਤੂੰ ਇਹਨੂੰ ਲੈ ਕੇ ਚੱਲੀ ਕਿੱਥੇ ਆ?
ਮੈਂ ਕਿਤੇ ਲੈ ਜਾ, ਫੇਰ ਤੁਰ ਕੇ ਏਦਾਂ ਘੁੰਮ ਘੁੰਮ ਕੇ ਆ ਜਾਵਾਂਗੇ।
ਉਦੋਂ ਤੂੰ ਸਿੱਖੀ ਨਹੀਂ, ਹੁਣ ਤੈਨੂੰ ਗੱਡੀ ਦਾ ਪੈ ਗਿਆ।
ਹਾਂ, ਹੁਣ ਮੈਂ ਨਹੀਂ ਸਿੱਖਣੀ। ਤੂੰ ਵੇਚਣ ਲੱਗਾ ਤਾਂ ਸਿੱਖਣੀ ਪਈ ਮੈਨੂੰ।
ਬੁੱਢੇ ਬਾਰੇ ਤੇਰੇ ਜਿਹੜੇ ਸ਼ੌਂਕ ਜਾਗਦੇ ਪਏ ਨਾ, ਆਖੇ ਲੱਗ ਜਾ।
ਹਾਂ, ਮੇਰੇ ਸ਼ੌਂਕ ਜਾਗਦੇ।
ਪਰੇ ਹੋ ਜਾ, ਤਾਕੀ ਬੰਦ ਕਰ।
ਓ ਚੱਲ ਜਾ। ਓ ਮੈਂ ਦਫਾ ਹੋ ਜਾ, ਮੈਂ ਸਾਹਮਣੇ ਸਾਡੇ ਜਾਣ ਦੇ ਸਾਨੂੰ।
ਹਾਂ, ਆ ਗਿਆ ਤੂੰ ਸਾਹ ਲੈਂਦਾ ਫਿਰ।
ਉਦਾਂ ਤੂੰ ਇਹਦੇ ਨਾਲ ਲੜਦੀ ਰਹਿੰਦੀ, ਅੱਜ ਇਹਨੂੰ ਨਾਲ ਕਲੇਸ਼ ਦੇ ਘਰ ਨੂੰ ਨਾਲ
ਮੈਂ ਨਾਲ ਖੜ ਇਹਨੂੰ ਨਾਲ ਹੀ ਖੜਨਾ ਮੈਂ।
ਇਹਨੂੰ ਰਾਹ 'ਚ ਲੜ ਪਈ ਨਾ, ਇਹਨੇ ਧੱਕਾ ਮਾਰ ਦੇਣਾ ਤੈਨੂੰ ਗੱਡੀ ਚਲਾਉਂਦੇ।
ਨਹੀਂ, ਨਹੀਂ, ਕੁਛ ਨਹੀਂ ਕਰਦੀ ਇਹ। ਇਹਦੀ ਕੀ ਜ਼ਰੂਰਤ ਹੈ ਕਰੇ ਕੁਛ। ਓ ਚਲੇ ਜਾਓ ਸਾਹਮਣੇ। ਵਪਾਰੀ ਵੱਡਾ ਸਾਹ ਨਹੀਂ ਲੈਂਦਾ ਗੱਡੀਆਂ।
ਚੱਲ ਠੀਕ ਆ ਭਰਾ, ਨਹੀਂ ਆਉਣਾ ਤੇ ਤੁਹਾਡੀ ਮਰਜ਼ੀ।
ਜਾਓ।
ਮਾਤਾ, ਤਾਕੀ ਬੰਦ ਕਰ, ਗੱਡੀ ਸਟਾਰਟ ਕਰ।
ਆ ਚੱਲ।
ਓਏ ਆ ਜਾਓ ਯਾਰ।
ਨਹੀਂ, ਅਸੀਂ ਨਹੀਂ ਆਉਣਾ, ਜਾ ਤੂੰ।
ਵੇਚੀ ਵੜ ਕੇ ਬਹਿ ਗਈ। ਸਟਾਰਟ ਕਰਕੇ ਦਵਾਂ?
ਅਸੀਂ ਆ ਕਰ ਲਾਂਗੇ ਆਪੇ ਹੀ।
ਨਹੀਂ, ਤੈਨੂੰ ਮੇਰੀ ਗੱਲ ਤੋਂ ਲਾਈ ਲੱਗ ਨਾ ਬਣਿਆ ਕਰ, ਤੂੰ ਡੈਡੀ ਕੋਲੋਂ ਵੀ ਘਸੁੰਨ ਖਾ ਲੈਣੇ ਆ।
ਮੈਂ?
ਆਹੋ।
ਆਹਾ, ਡੈਡੀ ਦੀ ਜ਼ਰੂਰਤ ਕੀ ਹੈ? ਮੈਨੂੰ ਹੱਥ ਲਾ ਕੇ ਦੱਸੇ।
ਉਹਨੇ ਕਹਿਣਾ ਗੱਡੀ ਮੇਰੀ ਚ, ਉਹ ਤਾਂ ਗੱਡੀ 'ਚ ਬਹਿਣ ਨਹੀਂ ਦਿੰਦਾ ਕਿਸੇ ਨੂੰ ਬਾਪੂ।
ਬਾਹਰ ਨਹੀਂ ਤੇ ਮੈਂ ਬਹਿ ਗਈ ਆ।
ਹਾਂ, ਉਹਨੇ ਕੱਢ ਦੇਣਾ ਹੁਣੇ।
ਉਹਨੇ ਆ ਕੇ ਦੱਸੇ ਕੱਢ ਕੇ ਮੈਨੂੰ।
ਤੇ ਜਿੱਲੇ ਉਹਨੇ ਤੈਨੂੰ ਕਹਿ ਤਾ ਫਿਰ ਚੰਗੀ ਰਹੇਂਗੀ?
ਨਹੀਂ ਤਾਂ ਵੀ ਮੇਰੀ ਗੱਡੀ ਚੋਂ ਨਿਕਲ।
ਇਹ ਤੂੰ ਦਵਾਈਆਂ ਗੱਡੀਆਂ ਉਹਨੂੰ?
ਆਹੋ, ਮੈਂ ਲਵਾਈਆਂ।
ਬਾਹਰ ਆ।
ਉਹ ਬਾਹਰ ਚੱਲ ਜਾਗਾ।
ਦਫਾ ਹੋ ਜਾ ਤੇ ਚੰਗੀ ਗੱਲ ਆ, ਸਾਨੂੰ ਜਾਣ ਦੇ, ਲੇਟ ਨਾ ਕਰ ਸਾਨੂੰ। ਉਡੀਕਣ ਡਿਆ ਸਾਨੂੰ।
ਜਾ, ਜਾ।
ਸਾਡਾ ਟਾਈਮ ਖਰਾਬ ਹੋਣ ਡਿਆ।
ਆ ਗਿਆ ਤੂੰ ਸਾਹ ਲੈਂਦਾ। ਚੱਲ ਬੇਬੇ, ਚੱਲ।
ਹਾਂ।
ਚੱਲ ਸਟਾਰਟ ਕਰ ਗੱਡੀ।
ਚੱਲ ਠੀਕ ਆ, ਨਹੀਂ ਤੁਹਾਡੀ ਮਰਜ਼ੀ ਤੇ ਫਿਰ ਜਾਓ ਫਿਰ।
ਨਹੀਂ, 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 ਡੈਡੀ ਨੂੰ ਕਹਿ ਮੈਨੂੰ ਬਾਹਰ ਕੱਢ ਕੇ ਦੱਸੇ। ਕਹਿ ਡੈਡੀ ਨੂੰ।
ਭਰਾਵਾ ਨਹੀਂ ਕੱਢਦਾ, ਚੱਲ ਆ ਜਾਓ, ਤੁਹਾਨੂੰ ਸਿਖਾ ਦਿਆਂ।
ਚੰਗੀ ਤਰ੍ਹਾਂ ਚਲਾਈ ਕਿਤੇ ਹੋਰ ਨਾ ਕਿਤੇ ਰਾਹ ਦੇ ਵਿੱਚ ਮੈਨੂੰ ਕਿਤੇ।
ਨਹੀਂ ਬੀਬੀ, ਸੱਚੀ ਸਿਖਾ ਦੇਵਾਂ ਫਿਰ ਤੈਨੂੰ? ਸੱਚੀ ਸਿਖਾ ਦਾਂ ਗੱਡੀ?
ਤੇ ਸਿੱਖਣੀ ਆ।
ਸਿਖਾਵਾਂ ਤੈਨੂੰ?
ਆਹੋ, ਸਿਖਾ ਦੇ।
ਸਿੱਖੇਂਗੀ?
ਆਹੋ, ਸਿੱਖਾਂਗੀ, ਚੱਲ ਤੂੰ।
ਦੇ ਲਾ ਫੇ।
ਆਹੋ।
ਚੱਲ ਠੀਕ ਆ, ਅੱਜ ਆ।
ਚੱਲ ਤੂੰ ਦਫਾ ਹੋ ਜਾ ਕੇ ਉਧਰ।
ਆਹ ਨਹੀਂ, ਇੱਥੇ ਬਹਿ ਕੇ ਸਿਖਾ ਜਰਾ ਕੁ ਮਾੜੀ ਆਣ।
ਅੱਜ ਤੇ ਆਜੋ ਬਾਹਰ। ਨਹੀਂ, ਅੱਜ ਆਜੋ ਬਾਹਰ, ਕੱਲ ਨੂੰ
ਨਹੀਂ ਅੜੀਏ,
ਮੈਂ ਤਾਂ ਚਲਾ ਲੈਣੀ ਆ।
ਸਿਖਾਵਾਂਗੇ।
ਨਹੀਂ ਅੜੀਏ। ਹਾਂ। ਨਾ ਭੈਣੇ, ਹੋਰ ਜਾ ਕੇ ਉੱਥੇ ਮਾਰਾਂ ਕੰਧ।
ਡਰ ਗਈ, ਡਰ ਗਈ, ਡਰ ਗਈ।
ਹੈ ਜੀ, ਚਲੀਏ ਜੀ ਚਲੀਏ, ਜਿੱਥੇ ਫਿਰਨ ਘੁੰਮਣ ਚਲੀਏ।
ਵੀ ਉਹ ਗਾਣਾ ਹੀ ਸੁਣਾ ਦੇ ਕੋਈ ਗੱਡੀ ਗੁੱਡੀ ਵਾਲਾ।
ਹਾਂਜੀ।
ਕੋਈ ਗਾਣਾ ਸੁਣਾ ਦੋ।
ਮਿੱਤਰਾਂ ਚੱਲੇ
ਮਿੱਤਰਾਂ ਦਾ ਚੱਲਿਆ ਟਰੱਕ ਨਹੀਂ।
ਹਾਂ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਵਿੱਚ ਬਹਿ ਜਾ।
ਚੁੱਪ ਕਰਕੇ ਹੀ ਬਹਿ ਜਾ, ਚੁੱਪ ਕਰਕੇ ਬੈਠੇ ਆ, ਚਲੋ।
ਜੁੱਤੀ ਝਾੜ ਕੇ ਚੜੀ ਮੁਟਿਆਰੇ, ਇਹ ਗੱਡੀ ਮਿੱਤਰਾਂ ਦੀ।
ਇਹ ਗੱਡੀ ਕਲਾਸ਼ ਕੌਰ ਦੀ ਹੈ।
ਹਾਂ।
ਇਹਨੂੰ ਕਹਿਣਾ ਸੀ ਨਾ, ਕਹਿਣਾ ਜੁੱਤੀ ਝਾੜ ਕੇ ਚੜਨੀ।
ਚੜ ਕੇ ਜੁੱਤੀ ਝਾੜ ਕੇ ਚੜੀ, ਖੋਦੇ ਚੜ ਗਈ ਮੈਂ।
ਨਹੀਂ ਨਹੀਂ, ਮੈਂ ਆਹ ਜੁੱਤੀ ਨੂੰ ਮਾਸਾ ਮਿੱਟੀ ਨੀ ਲੱਗੀ ਕਿਤੇ, ਦੇਖ ਲੈ, ਸਾਫ਼ ਹੈ, ਮਾਸਾ ਮਿੱਟੀ ਨੀ ਲੱਗੀ।
ਨਾ ਪਤਾ ਪਤਾ ਗੱਡੀ ਕਿਹਨਾਂ ਦੀ ਹੈ? ਮਿੱਤਰਾਂ ਦੀ ਗੱਡੀ ਆ।
ਵੜਨ ਨਹੀਂ ਦਿੰਦਾ ਗੱਡੀ 'ਚ ਡੈਡੀ।
ਡੈਡੀ ਨਾ ਬਣਦਾ ਤੈਨੂੰ ਕੱਢ ਕੇ ਦੱਸ।
ਇਹ ਕਿੱਧਰ ਚੱਲੀਆਂ ਆ?
ਇਹ ਭਰਾਵਾ ਕਹਿੰਦੀ ਮੈਂ ਗੱਡੀ ਸਿੱਖਣੀ ਆ।
ਜੀਟੀ ਰੋਡ ਤੇ ਨਾ ਹੋਏ, ਮੁੜ ਕੇ ਉੱਥੇ ਗੁੱਤੋ ਗੁੱਤੇ ਹੋਏ ਜਾਣ ਤੇ ਰੋਡ ਦੇ ਉੱਤੇ ਲਾਈ ਹੋਵੇ ਗੱਡੀ, ਉੱਥੇ ਪਿੱਛੇ ਜਾਮ ਲੱਗਿਆ ਰੋਡ ਦੇ ਉੱਤੇ।
ਨਹੀਂ, ਮੇਰੀ ਗੱਲ ਸੁਣ, ਕਹਿੰਦਾ ਤੈਨੂੰ ਬਾਹੋਂ ਫੜ ਕੇ ਡੈਡੀ ਨੇ ਬਾਹਰ ਕੱਢਣਾ। ਮੈਂ ਉਹਨੂੰ ਕਿਹਾ ਕੱਢ ਕੇ ਦੱਸੇ ਮੈਨੂੰ।
ਕੱਢ ਸਕਦੇ ਆ ਅਸੀਂ।
ਕੱਢੇ।
ਨਹੀਂ
ਕੱਢ ਡੈਡੀ, ਕੱਢ, ਬਿਠਾਓ, ਕੱਢੋ ਬਾਹਰ ਗੱਡੀ 'ਚ।
ਮੈਂ ਫੜ ਮੇਰੀ ਬਾਂਹ, ਫੜ ਮੇਰੀ ਬਾਂਹ ਕੱਢ।
ਉਹ ਭਰਾ, ਇਹਦਾ ਕੀ ਪਤਾ ਕਿੱਧਰ ਤੁਰ ਪੈਣਾ ਲੈ ਕੇ ਗੱਡੀ।
ਇਹਨੂੰ ਚੰਗਾ ਹੋਇਆ ਨਹੀਂ ਸਿਖਾਈ, ਇਹਦਾ ਕੁਛ ਪਤਾ ਨਹੀਂ।
ਉਹ ਨਾਲ ਬੈਠੀ ਆ, ਇਹ ਚੁੱਪ ਕਰਕੇ ਬੈਠੀ ਹੈ।
ਚੱਲ।
ਇਹਨੇ ਪਤਾ ਕਿੱਥੇ ਉਹ ਅੱਡੇ ਦੇ ਲਾਗੇ ਜਾ ਕੇ ਇਹਨੇ ਕਹਿਣਾ ਉਤਰ ਥੱਲੇ, ਮੈਂ ਚਲਾਉਣੀ ਆ। ਇਹਨਾਂ ਨੇ।
ਮੈਂ ਤਾਂ ਚਲਾਉਣੀ ਹੀ ਆ, ਮੈਂ ਕਿਹਾ ਪਹਿਲਾਂ ਬੇਬੇ ਨੂੰ ਸਿਖਾ ਲਈਏ ਤੇ ਮੈਂ ਤਾਂ ਚਲਾ ਹੀ ਲੈਣੀ ਆ।
ਆ ਜਾਓ ਬੀਬੀ ਜੀ, ਆ ਜਾਓ ਬਾਹਰ, ਆ ਜਾਓ, ਆ ਜਾਓ, ਆ ਜਾਓ।
ਮੈਂ ਤਾਂ ਚਲਾ ਹੀ ਲੈਣੀ ਆ।
ਮਿੰਨਤਾਂ ਤਰਲੇ ਕੱਢ ਕੇ ਤੇ ਲਿਆਂਦਾ ਬਾਹਰ ਤੇ ਗੱਡੀ 'ਚ ਉਤਰਦੇ ਤਾਂ ਨਹੀਂ ਪਏ ਸੀਗੇ ਜਨਾਬ।
ਹਾਂ।
ਕਹਿੰਦੇ ਕਿ ਆਪਾਂ ਸ਼ਿਮਲੇ ਨੂੰ ਗੱਡੀ ਪਾਉਣੀ ਪਾਉਣੀ, ਪਰ ਮੈਂ ਲੈ ਆਂਦਾ।
ਹਾਂ।
ਮੈਂ ਨਾ ਨਾ ਇਦਾਂ ਨਾ ਕਰੋ, ਤੇ ਫਿਰ ਸਾਡਾ ਦਿਲ ਨਹੀਂ ਲੱਗਣਾ।
ਹਾਂ।
ਸੋ ਕਿੱਦਾਂ ਲੱਗਿਆ ਗੱਡੀ 'ਚ ਬਹਿ ਕੇ ਤੁਹਾਨੂੰ?
ਹਾਂ। ਹਾਂ, ਬੜਾ ਚੰਗਾ ਲੱਗਿਆ, ਵਧੀਆ, ਬੜਾ ਵਧੀਆ ਲੱਗਿਆ।
ਬੜਾ ਚੰਗਾ ਲੱਗਿਆ। ਮੈਂ ਕਿਹਾ ਐਸ਼ ਕਰਾਉਣੀ ਤੁਹਾਨੂੰ ਆਪਾਂ।
ਹਾਂਜੀ, ਠੀਕ ਹੈ।
ਤੇ ਵੈਸੇ ਗੱਡੀਆਂ ਤੁਹਾਡੇ ਨਹੀਂ ਹੈਗੀਆਂ, ਇਹ ਗੱਡੀਆਂ ਸਾਡੀਆਂ ਆ।
ਨਹੀਂ, ਗੱਡੀਆਂ ਮੇਰੀਆਂ ਵੀ ਹੈ, ਮੈਂ ਮਾਲਕ ਹਾਂ ਗੱਡੀਆਂ ਦੀ।
ਐਵੇਂ ਮਾਲਕ ਮਾਲਕ ਨਾ ਕਰੀ ਜਾਇਆ ਕਰ।
ਮੈਂ ਮਾਲਕ ਹਾਂ।
ਬਹੁਤਾ ਨਾ ਸਿਰ ਤੇ ਨਹੀਂ ਚੜੀਦਾ ਹੁੰਦਾ ਕਿਸੇ ਦੇ।
ਮੇਰੀ ਗੱਲ ਸੁਣ, ਗੱਡੀਆਂ ਪਹਿਲਾਂ ਮੇਰੀਆਂ ਤਾਂ ਫੇਰ ਤੁਹਾਡੀਆਂ। ਹਾਂ।
ਉਹ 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 ਉਧਰ
ਨਹੀਂ, ਪਾਣੀ ਲਿਆ, ਕਿੱਧਰ ਚਲ ਗਈਆਂ? ਅੰਦਰ ਵੜ ਗਈ ਜਾ ਕੇ।
ਪਹਿਲਾਂ ਗੱਡੀ 'ਚ ਬੜੀ ਛੇਤੀ ਆ ਕੇ ਬਹਿ ਗਈ।
ਹਾਂ, ਫੇਰ ਉਹ ਪਹਿਲਾਂ ਗੱਡੀ 'ਚ ਹੱਲੇ ਨਾਲ ਬਹਿ ਗਈ ਜਾ ਕੇ, ਹੁਣ ਪਾਣੀ ਦਾ ਘੁੱਟ ਦੇ ਜਾ। ਹੈਂ, ਪਾਣੀ ਪਾਣੀ ਪਿਲਾ ਕੇ ਮੁੜ ਕੇ ਚਾ ਆ ਦੇ, ਹੁਣ ਆਈ ਹੈ ਵੀਹ ਘੜੀ ਇੱਥੇ। ਕਿੱਧਰ ਚਲ ਗਈ?
ਕੱਲੀ ਨੂੰ ਮੈਂ ਜਾਣ ਦੇਣੀ ਤੈਨੂੰ? ਹਾਂ, ਤੇਰਾ ਜੀ ਕਰਦਾ ਜਾਣ ਨੂੰ ਤੇ ਮੇਰਾ ਨਹੀਂ ਜੀ ਕਰਦਾ ਜਾਣ ਨੂੰ।
ਨਹੀਂ ਨਹੀਂ, ਜਾਣ ਨੂੰ ਜੀ ਕਰਦਾ ਤਾਂ ਗੱਡੀ ਤਾਂ ਹੱਲੇ ਨਾ ਬਹਿ ਗਈ ਹੱਲੇ ਨਾ ਜਾਵੇ।
ਹੱਲੇ ਨਾ ਬਹਿਣਾ ਨਹੀਂ, ਮੈਂ ਵੀ ਤਾਂ ਗੱਡੀ ਦੀ ਕੁਛ ਲੱਗਦੀ ਆ।
ਆ ਲੈ, ਲੱਗਦੀ ਆ ਗੱਡੀ ਦੀ ਇਹ।
ਨਹੀਂ ਲੱਗਦੀ ਗੱਡੀ, ਤੂੰ ਕੀ ਲੱਗਦੀ ਗੱਡੀ ਦੀ? ਮੈਂ ਗੱਡੀ ਦੀ ਮਾਲਕ ਮੈਂ ਆ।
ਮਾਲਕ ਤੇ ਮਾਲਕਾਂ ਦੇ ਨਾਲ ਫਿਰ ਜਾਂਦੇ ਹੀ ਆ ਪਿੱਛੇ ਬਹਿ ਕੇ ਸਵਾਰੀਆਂ।
ਕੈਲੰਡਰ, ਇਹ ਕੈਲੰਡਰ ਆ
ਮੈਂ
ਪਾਣੀ ਨਾਲ ਚਾਹੀਦਾ ਬੰਦਾ ਗੱਡੀ ਦੇ ਅੱਛਾ ਚੱਲਿਆ।
ਬੀਬੀ। ਇਹਦਾ ਕੋਹ ਪਤਾ ਨਹੀਂ ਤੇ ਤਾਕੀ ਖੋਲ ਕੇ ਕਿਹੜੇ ਧੱਕਾ ਮਾਰ ਦੇਵੇ, ਇਹਦੇ ਨਾਲ ਚੱਲਦੀ ਕਿਤੇ ਕੱਲੀ।
ਇਹ ਮੈਂ ਧੱਕਾ ਮਾਰ ਨਹੀਂ ਸਕਦੀ ਇਹ।
ਓਏ ਬੀਬੀ, ਕੋਹ ਪਤਾ ਨਹੀਂ।
ਬੈਠੀ ਤੇ ਮੈਂ ਤਾਂ ਹੀ, ਪਰ ਉਹ ਮੇਰੀ ਚੱਲੀ ਨਹੀਂ, ਗੱਲ ਨਹੀਂ ਬਣੀ।
ਆ ਲੈ ਬਸ ਇਹ ਆ ਆ ਦੇ ਲੈ ਕਹਿੰਦੀ।
ਮਾਰ ਗਈ ਧੱਕਾ। ਬੱਲੇ ਬੱਲੇ ਬੱਲੇ, ਤੇਰਾ ਹੈਗਾ ਇੰਨਾ ਜਿਗਰਾ?
ਆਹੋ, ਗੋਲੀਆਂ ਦੇ ਦੇ ਹਾਰ ਗਈਆਂ, ਹੁਣ ਮੈਂ ਕੁਛ ਨਾ ਕੁਛ ਹੋਰ ਸਕੀਮ ਲਾਉਣਾ ਆਉਣੀ ਆ।
ਤੇਰਾ ਜਿਗਰਾ ਨਹੀਂ ਇੰਨਾ। ਹੂੰ।
ਸਕੀਮਾਂ ਬੀਬੀ ਇਹ ਲਾਉਂਦੀ ਬੜੀਆਂ।
ਜਾ ਕੇ ਚਾਹ ਬਣਾ, ਜਾ ਕੇ ਗੱਲਾਂ ਨਾ ਕਰ ਬਹੁਤੀਆਂ।
ਜੂਸ ਲੈ ਕੇ ਆਈ ਆ ਮੈਂ, ਪੀਣਾ ਤਾਂ ਪੀ ਲੋ।
ਆ ਲੈ ਬੀਬੀ ਜੂਸ।
ਅੱਖਾਂ ਜੂਸ ਦੇਖੇ ਨਾ, ਜੂਸ ਬੜਾ ਜੂਸ ਹੈ। ਹੈਂ?
ਇਹ ਤੇ ਜਲੂਸ ਆ।
ਹੈ ਜੂਸ ਹੈ ਕਿ ਜਲੂਸ ਹੈ? ਨਵੇਂ ਤੇ ਨਵੇਂ ਗਲਾਸ ਲੈਂਦੀ, ਨਵੇਂ ਤੇ ਨਵੇਂ।
ਅੱਗ ਲਾ ਬੀਬੀ, ਗਲਾਸ ਤੇ ਵੇਖ।
ਲਿਮਕਾ ਇਹ ਮੇਰੇ ਨੂੰਹ ਪੁੱਤ ਲੈ ਕੇ ਆਈ ਸੀ, ਇੱਕ ਬੇਬੇ ਲਈ ਤੇ ਇੱਕ ਮੇਰੇ ਲਈ।
ਬਸ ਬਸ ਨੂੰਹ ਪੁੱਤ ਨੂੰਹ।
ਅੱਛਾ, ਨੋ ਨੋ ਪੁੱਤ ਲੈ ਕੇ ਆਏ।
ਉਹਨਾਂ ਨੂੰ ਦੇਣਾ ਆ।
ਸਾਲਾ ਸਾਡਾ ਨਹੀਂ ਕਿਸੇ ਨੇ ਨਾਂ ਲਿਆ, ਨਾ ਮੇਰੀ ਘਰ ਦੀ ਦਾ ਤੇ ਨਾ ਮੇਰਾ।
ਆ ਆ ਦਾਦੀ ਦਾ ਗਲਾਸ ਆ, ਆ ਦਾਦੀ ਦਾ ਗਲਾਸ ਘੋੜੇ ਵਾਲਾ।
ਅੱਛਾ, ਉਹਨਾਂ ਦਾ ਲੈਂਦੀ ਹੋਣੀ ਪਰ
ਆ ਆ ਦੇਖੀ ਘੋੜੇ ਵਰਗਾ, ਘੋੜੇ ਵਾਲਾ ਗਲਾਸ ਦਾਦੀ ਦਾ ਆ, ਮੇਰਾ ਲਿਆਂਦਾ।
ਬੀਬੀ ਮੇਰਾ ਹਾਂ ਬੀਬੀ, ਮੇਰਾ ਕਦੀ ਇਹਨੇ ਨਾਂ ਨਹੀਂ ਲਿਆ, ਨਾ ਮੇਰੀ ਘਰ ਦੀ ਦਾ।
ਤੇਰੇ ਲਈ ਬਥੇਰਾ ਕੁਛ ਲਿਆਂਦਾ ਨੇ।
ਮੇਰੀ ਘਰ ਦੀ ਤਾਰੀਫ ਕੀਤੀ ਕਦੀ?
ਨਹੀਂ, ਘਰ ਦੀ ਮੈਂ ਕਰਦੀ ਆ।
ਕਰਦੀ ਇੱਥੇ, ਇਹ ਨਹੀਂ ਤਾਰੀਫ ਕਰਦੀ।
ਕਰਦੀ ਆ ਕਰਦੀ।
ਉਹ ਕਰਦੀ ਆ, ਕਰਦੀ ਕਿਉਂ ਨਹੀਂ?
ਮੇਰੇ ਵਾਸਤੇ ਦੋਵੇਂ ਇੱਕੋ ਜਿਹੀਆਂ ਆ,
ਹਾਂ।
ਝੂਠ, ਸਾਰਾ ਝੂਠ ਬੀਬੀ।
ਕੋਈ ਫਰਕ ਚੰਗਾ, ਤੂੰ ਸਾਡੀ ਫੁੱਟ ਨਾ ਪਾਈ।
ਫੁੱਟ ਨਾ ਪਾਈ।
ਮੇਰੀਆਂ ਦੋਵੇਂ ਧੀਆਂ ਲਾਡਲੀਆਂ ਬਸ।
ਕੀ ਗੱਲ ਆ ਓਏ?
ਤੂੰ ਕਿਹੜਾ ਕਿਸੇ ਦੀ ਹੈਗੀ ਆ?
ਕਿਉਂ, ਕੀ ਕਰਾਂ ਮੈਂ?
ਕਹਿ ਨਹੀਂ ਸਕਦੀ ਇਹਨੂੰ, ਕਹਿ ਇਹ ਮੁੰਡਾ ਤੇਰਾ ਕੁਛ ਨਹੀਂ ਲੱਗਦਾ।
ਆਂਦਾ ਪੀਲਾ ਪੀਲਾ, ਪਹਿਲਾਂ ਪੀਲਾ ਹੈ, ਖਰਾਬ ਹੋ ਜਾਣਾ।
ਮੈਂ ਤਾਂ ਕਿੱਦੇ ਝੜਕਦੀ ਜੇ ਤੈਨੂੰ ਪੈਂਦੀ ਹੈ ਤਾਂ।
ਮੇਰੀ ਤੇ ਤਾਰੀਫ ਕਰਦੀ ਨਹੀਂ ਮਾਸਾ ਇਹ।
ਮਸੰਮੀ ਦਾ ਜੂਸ ਛੇਤੀ ਪੀਲਾ, ਖਰਾਬ ਹੋ ਜਾਣਾ ਫਿਰ, ਦੇਰ ਲਾਈ ਜ਼ਿਆਦਾ।
ਲੈ
ਤੈਨੂੰ ਬਣਾਉਂਦੀ ਪਾਗਲ ਤੇ ਬਣੀ ਜਾਇਆ ਕਰ।
ਆਹ ਤਾਂ ਤੂੰ ਪੀ ਲੈ, ਬਾਕੀ ਡੋਲਾ ਹੁਣ ਮੈਂ ਜੂਸ।
ਹਾਂ ਹਾਂ, ਤੈਨੂੰ ਬਣਾਉਂਦੀ ਪਾਗਲ।
ਆ ਦੇ ਜੂਸ ਲਿਆ ਕੇ ਦਿੱਤਾ ਮੈਨੂੰ।
ਸਮਝ ਗਈ ਨਾ ਗੱਲ?
ਤੇ ਇਹਦਾ ਸਵਾਦ ਏਦਾਂ ਦਾ ਹੁੰਦਾ, ਮਿੱਠਾ ਨਹੀਂ ਪਾਈਦਾ ਇਹ ਚ।
ਆ ਲੈ।
ਅੱਛਾ, ਮਿੱਠਾ ਨਹੀਂ ਪਾਇਆ। ਇੰਨੀ ਚਲਾਕੋ ਤੂੰ ਬਣਦੀ ਹੈ ਨਾ, ਸਾਨੂੰ ਬੁੱਧੂ ਨਾ ਬਣਾ ਤੂੰ।
ਉਹ ਮਸੰਮੀ ਮਿੱਠੀ ਹੁੰਦੀ ਐ।
ਆ ਨਹੀਂ, ਇੰਨੀ ਉਮਰ ਹੋ ਗਈ, ਤੂੰ ਬੁੱਧੂ ਨਾ ਬਣਾ ਸਾਨੂੰ।
ਆਪੇ ਉਹਨੂੰ ਮਸੰਮੀ ਦਾ ਨਹੀਂ ਪਤਾ ਹੈ, ਮਤਲਬ ਉਹਨੇ ਮਸੰਮੀ
ਮੈਨੂੰ ਪਤਾ ਹੀ ਨਹੀਂ ਕੱਖ ਵੀ।
ਤੇ ਤੂੰ ਘੁੱਟ ਘੁੱਟ ਭਰ ਕੇ, ਮੈਂ ਖੰਡ ਨਹੀਂ ਪਾਈ
ਕਦੀ।
ਇਹੋ ਜੂਸ ਤੂੰ ਨਹੀਂ ਰਹਿੰਦਾ, ਜੂਸ ਪੀਤਾ ਨਹੀਂ ਕਦੀ।
ਵਿੱਚ।
ਹਿਸਾਬ ਲਾ ਤੂੰ, ਦੇਖ ਤਾਂ ਸਹੀ।
ਇਹ ਬਾਗਾਂ 'ਚ ਪਲੀ ਆ। ਇਹਨਾਂ ਦੇ ਪਿੱਛੇ ਬਾਗ ਸੀਗੇ ਭਰਾਵਾ। ਹੈ ਬੀਬੀ?
ਹਾਂ, ਆਹੋ, ਇਹ ਤਾਂ ਗੱਲ ਹੈ। ਇਹ ਇਹ ਕਿੱਦਾਂ ਬਣਾਉਂਦੀ?
ਦੱਸ ਬੀਬੀ ਨੂੰ ਪਾਗਲ ਕਿੱਦਾਂ ਬਣਾਉਂਦੀ ਆ?
ਤੂੰ ਪਾਗਲ ਮੈਨੂੰ ਨਹੀਂ ਬਣਾ ਸਕਦੀ।
ਮੈਂ ਇੰਨੀ ਮਿਹਨਤ ਕਰਕੇ ਕੱਢਿਆ, ਤੂੰ ਮੈਨੂੰ ਡੋਲਾ ਹੋਣਾ ਨੂੰ ਆਹ ਤੂੰ ਪੀ ਲੈ।
ਦੱਸ।
ਹਾਂ, ਡੋਲ ਦੇ ਪਾਣੀ, ਪਾਣੀ ਮੁੱਲ ਦੇਖਦਾ।
ਜੂਸ ਹੈ।
ਤੂੰ ਜੂਸ ਤੂੰ ਹੀ ਪੀ ਲੈ, ਤੂੰ ਹੀ ਪੀ ਲੈ ਜੂਸ ਇਹ। ਪਾਣੀ ਦਾ ਪਾਣੀ ਪਾਣੀ ਦਾ ਢਿੱਡ ਭਰਦਾ ਹੀ ਮੇਰਾ।
ਮੈਂ ਤਾਂ ਗਲਾਸ ਪੀ ਲਿਆ ਪੂਰਾ। ਮੈਂ ਤਾਂ ਪੂਰਾ ਗਲਾਸ ਪੀਤਾ ਹੈ। ਅੱਛਾ, ਬਹਿ ਜਾ ਨਾ ਬੇਬੇ, ਇੱਥੇ ਬਹਿ ਜਾ, ਲਾਗੇ ਬਹਿ ਜਾ, ਲਾਗੇ ਬਹਿ ਜਾ ਮੈਂ।
ਤੂੰ ਪੀ। ਚੱਲ ਉਹਦੇ ਨਾ ਗੱਲਾਂ ਬਾਤਾਂ ਚ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪਰ ਮੈਨੂੰ ਆਰਡਰ ਨਹੀਂ ਕਰਨਾ ਕੋਈ ਵੀ ਆਹ ਲਿਆ ਦੇ ਤੇ ਉਹ ਲਿਆ ਦੇ, ਮੈਨੂੰ 2 ਮਿੰਟ ਬਹਿਣ ਦਿਆ ਕਰੋ।
ਆ ਲੈ।
ਉਹ ਤਾਂ ਮੈਂ ਕਹਿਣਾ ਹੀ ਕਹਿਣਾ।
ਆਰਡਰ ਕਿਹਨੂੰ ਕਰਿਓ?
ਮੈਂ ਆਰਡਰ ਤਾਂ ਕਰਨਾ ਹੀ ਕਰਨਾ, ਜੋ ਮਰਜ਼ੀ ਕਰ ਲੈ ਤੂੰ।
ਹੈ? ਗੱਲਾਂ ਮਾਰਦੀ ਬਹਿ।
ਮਤਲਬ ਮੈਂ ਚੈਨ
ਮੇਰਾ ਆਰਡਰ ਏਦਾਂ ਚੱਲਣਾ, ਏਦਾਂ ਚੱਲਣਾ, ਮੈਂ ਏਦਾਂ ਚਲਾਉਣਾ।
ਇੰਨਾ ਨਹੀਂ ਆਰਡਰ ਚਲਾਈਦਾ ਹੁੰਦਾ।
ਤੂੰ ਜਿੱਧਰ ਮਰਜ਼ੀ ਕਰ ਜੋਰ ਲਾ ਲਾ, ਮੇਰਾ ਆਰਡਰ ਏਦਾਂ ਹੀ ਚੱਲਣਾ।
ਕਾਹਦਾ ਚਲਾਉਣਾ ਆਰਡਰ ਨੂੰ ਕੀ ਕਹਿਣਾ?
ਆਰਡਰ ਇਹੋ ਹੀ ਖਾਣ ਪੀਣ ਦਾ, ਹੋਰ ਮੈਂ ਤੇ ਗਹਿਣੇ ਪਾਉਣੇ ਆ।
ਤੇ ਗਹਿਣੇ ਬਣਾ ਦਾਂਗੇ, ਗਹਿਣੇ ਦੀ ਕਿਹੜੀ ਗੱਲ ਆ?
ਬਣਾ ਗਹਿਣੇ, ਗਹਿਣੇ ਬਣਾ। ਨਹੀਂ ਹੋਰ ਮੈਂ ਇੱਥੇ
ਜੂਸ ਤੇ ਪੀ ਲਿਆ, ਹੁਣ ਕੀ ਚਾਹੀਦਾ?
ਬੀਬੀ, ਇਹਨੇ ਤੈਨੂੰ ਕੋਈ
ਤੂੰ ਸੁਆਹ ਪਾ ਦੇ, ਪਾਣੀ ਲਿਆ ਕੇ ਉੱਥੋਂ ਦੇ ਤਾ ਤਾਂ ਤੂੰ ਦੇ ਤੇ ਪਾਣੀ ਲਿਆ ਕੇ ਤੇ ਮੇਰੇ ਬੁੱਧੂ ਬਣਾਉਂਦੀ।
ਰਾਹ ਨਹੀਂ ਮੈਂ ਦੇਣਾ ਹੋਰ।
ਦੇਖ, ਵੱਡੀ ਚਲਾਕੋ ਦੀ ਸਾਹ ਲੈਂਦੀ ਇਹ।
ਬੀਬੀ ਇਹਨੇ ਕੋਈ
ਦੇਖੀ, ਇੰਨੀ ਚਲਾਕ ਬਣਦੀ ਤੇ ਚਲਾਕ ਤੇ ਤੇਰੀ ਚਲਾਕੀ ਨਹੀਂ ਮੈਂ ਚੱਲਣ ਦੇਣੀ।
ਨਹੀਂ ਉਹ ਚੱਲਣ ਦੇਣੀ ਮੈਂ।
ਹਾਂ,
ਬੀਬੀ, ਇਹਨੇ ਕਦੀ ਤੈਨੂੰ ਗਹਿਣਾ ਗੁਣਾ ਬਣਾ ਕੇ ਦਿੱਤਾ?
ਆ ਦੇ, ਹੋਰ ਗਹਿਣੇ ਤਾਂ ਬਹੁਤ ਬਣਾ ਕੇ ਦਿੱਤੇ ਇਹਨੇ, ਗਹਿਣੇ ਬਣਾ ਕੇ ਦਿੱਤੇ ਇਹਨੇ ਮੈਨੂੰ ਸਵਾਹ ਦਿੱਤੇ।
ਤੇ ਉਹ ਦਿੱਤੇ ਨਹੀਂ ਗਹਿਣੇ?
ਉਹ ਜਿਹੜੇ ਜਿਹੜੇ ਗਹਿਣੇ ਸੀਗੇ ਉਹ ਵੀ ਖੋਹ ਖਾ ਲਏ ਮੇਰੇ ਤੋਂ, ਉਹ ਵੀ ਖੋਹ ਖਾ ਲਏ ਇਹਨਾਂ ਨੇ। ਇਹ ਗਹਿਣੇ ਦੇਣ ਦੇ ਮੈਨੂੰ
ਨਹੀਂ ਬੀਬੀ, ਕਦੀ ਇਹਨੇ ਕੋਈ ਕੜਾ ਕੁੜਾ ਚੈਨੀ ਬਣਾ ਕੇ ਦਿੱਤੀ?
ਬਹੁਤ ਬੜੇ, ਮੈਂ ਤਾਂ ਮਾਰ ਕੇ ਦੋਹਰੇ ਤੇਰੇ ਪਾਏ ਆ।
ਸਿਰ ਤੋਂ ਲੈ ਕੇ ਪੈਰਾਂ ਤੱਕ ਗਹਿਣੇ ਆ।
ਕਿਹੜਾ ਬਣਾ ਆ ਲੈ, ਇਹ ਕਹਿੰਦੀ ਮੈਨੂੰ ਇੱਕ ਦਿਨ ਪਤਾ ਨਹੀਂ ਕੌਣ ਆਇਆ ਸੀ, ਕਹਿੰਦੇ ਬੀਬੀ ਨੂੰ ਤੁਸੀਂ ਕੋਈ ਚੈਨੀ ਚੂਨੀ ਪਵਾ ਦਿਓ, ਤੇ ਕਹਿੰਦੀ ਕਿ ਚੈਨੀ ਆਪ ਨਹੀਂ ਪਾਉਂਦੇ, ਅਸੀਂ ਤਾਂ ਰੱਖੀਆਂ ਦੇ ਕੇ।
ਹੂੰ। ਹਾਂ, ਲੈ ਹਾਂ, ਇਹ ਤੇ ਰੱਖੀਆਂ ਤੇ ਬਥੇਰੀਆਂ ਰੱਖੀਆਂ, ਮੈਂ ਆਪ ਹੀ ਨਹੀਂ ਪਾਉਂਦੀ।
ਰੱਖ ਲਈਆਂ ਨੀ।
ਹੈ ਬੀਬੀ?
ਆਪ ਕਦੀ ਪਾਈ ਆ?
ਮੈਨੂੰ ਪਾਉਣ ਦਾ ਸ਼ੌਂਕ ਨਹੀਂ, ਬਣਾਉਣ ਦਾ ਸ਼ੌਂਕ ਹੈ।
ਆ ਤਾਂ ਮੈਂ ਮੈਨੂੰ ਸ਼ੌਂਕ ਹੈ ਪਾਉਣ ਦਾ, ਮੈਂ ਤਾਂ ਬੱਲੇ ਬੱਲੇ ਉਹਨਾਂ ਜਿਹੜੇ ਬਣਾ ਕੇ ਰੱਖੇ ਉਹਨਾਂ ਕਿੱਦਾਂ।
ਬਣਾਏ ਬਥੇਰੇ ਆ ਗਹਿਣੇ, ਬਣਾ ਕੇ ਬਥੇਰੇ ਰੱਖੇ ਆ। ਉਹ ਮੇਰੀਆਂ ਨੂੰਹਾਂ ਪਾਉਣ, ਇਹ ਥੋੜਾ ਤੁਹਾਡੇ ਵਾਂਗੂ। ਮੈਂ ਆਪਣੀਆਂ ਨੂੰਹਾਂ ਦੇ ਇੰਨੇ ਗਹਿਣੇ ਆ ਨਾ ਕਿਤੇ, ਹੈਂ, ਉਹਦੇ
ਹੂੰ।
ਹੂੰ।
ਪੇਕਿਆਂ ਨੇ ਵਾਧੂ ਉਹਨਾਂ ਦੇ ਨੇ ਪਾਏ, ਮੈਂ ਵੱਖਰੇ ਪਾਏ।
ਜਿਹੜੇ ਨਹੀਂ, ਉਹਦੇ ਪੇਕੇ ਨੇ ਪਾਏ, ਉਹ ਵੀ ਤੁਸੀਂ ਖੋਲੇ ਮੇਰੇ ਤੋਂ,
ਤੇਰੇ ਵਾਂਗੂ ਥੋੜਾ ਸਾਰੇ ਮੇਰੇ ਕੋਲ ਖੋਹ ਹੀ ਲਏ।
ਬੀਬੀ ਕਿ ਹਾਂ, ਦੇਖ ਲਾ, ਹੈ ਹੈ ਹੀ ਨਹੀਂ ਕਿਤੇ।
ਖੋਲੇ ਲੈ ਲੈ ਮੇਰੇ ਤੋਂ, ਲੈ ਲੈ, ਦੇ ਲੈ।
ਸੋਨਾ ਬਣਾ ਕੇ ਦੇਣਾ ਇਹਨੇ।
ਇਹ ਮੈਂ ਗਹਿਣੇ ਤੋਂ ਬਗੈਰ ਹੀ ਤਾਂ ਨਹੀਂ, ਗਹਿਣੇ ਮੇਰੇ ਬਥੇਰੇ ਸੀਗੇ।
ਉਹ ਮੈਂ ਹੀ ਜੱਟ ਨੇ ਬਣਾ ਕੇ ਦੇਣੇ ਤੈਨੂੰ।
ਉਹ ਚੱਲ ਕੋਈ ਗੱਲ ਨਹੀਂ, ਮੈਨੂੰ ਗਹਿਣਿਆਂ ਦੀ ਨਹੀਂ ਲੋੜ, ਮੈਨੂੰ ਤੁਹਾਡੀ ਲੋੜ ਹੈ, ਮੈਨੂੰ ਗਹਿਣਿਆਂ ਦੀ ਨਹੀਂ ਲੋੜ।
ਪਰ ਬੀਬੀ ਰਾਤੀ ਰਾਤੀ ਪਤਾ ਹੀ ਕਹਿੰਦੀ ਮੈਨੂੰ, ਕਹਿੰਦੀ ਹਰ ਵੇਲੇ ਤੂੰ ਜ਼ਿਆਦਾ ਇਹਦੇ ਆਖੇ ਲੱਗਣ ਲੱਗ ਪਿਆ, ਕਦੀ ਕੁਛ ਕਹਿੰਦੀ ਕਦੀ ਕੁਛ ਕਹਿੰਦੀ ਆ, ਇਹਨੂੰ ਨਾ ਭੂਹੇ ਚਾੜ, ਤੇਰੇ ਵੱਲੋਂ ਕਿਹਾ ਇਹਨੇ।
ਕੋਈ ਗੱਲ ਨਹੀਂ, ਪਿਆਰ। ਹਾਂ ਹਾਂ, ਕਿਉਂ ਨਹੀਂ?
ਕਹਿਣਾ ਨੀ ਮੈਂ।
ਮੈਂ ਕਿਉਂ ਕਿਹਨੂੰ ਕਵਾਂ?
ਕਹਿੰਦੀ ਕਦੀ ਆਹੋ
ਆ ਤੇਰੇ ਮਾਂ ਨੂੰ ਗਾਲਾਂ ਨਹੀਂ ਕੱਢਦੀ, ਕੁੱਤਿਆਂ ਦਾ ਬਿੱਲਿਆਂ ਦਾ ਛਿੱਤਰ ਲੈ ਲੈ ਕੇ ਪੈਂਦੀ।
ਹਾਂ
ਮੈਂ ਪਿਆਰ ਨਾਲ ਬੋਲਦੀ, ਪਿਆਰ ਨਾਲ ਕਿੱਦਾਂ ਨਾ ਕੇ ਲੱਗਦਾ ਮੇਰੇ।
ਹਾਂ, ਇਹ ਬੀਬੀ ਇਹਨੇ ਸਵੇਰ ਦਾ ਮੈਨੂੰ ਪਿਆਰ ਨਾਲ ਬੋਲਿਆ।
ਹੈਂ, ਇਹ ਪਿਆਰ ਨਾਲ ਪਿਆਰ, ਪਿਆਰ ਨੂੰ ਪਿਆਰ ਫੜਦਾ।
ਇਹਦੇ 'ਚ ਕਿੰਨਾ ਕੁ ਪਿਆਰ ਆ
ਇੱਥੇ ਪਿਆਰ ਨਹੀਂ।
ਆਹੋ, ਇਹ ਹਰ ਵੇਲੇ ਕੁੱਤਿਆ ਹਰਾਮ ਜਿਆਦਾ ਕੰਜਰਾ ਹੋ, ਹੈਂ, ਏਦਾਂ ਗਾਲਾਂ ਕੱਢਦੀ, ਮੈਂ ਕੱਢੀਆਂ ਤੇਰੀਆਂ ਗਾਲਾਂ ਕਦੀ?
ਬੀਬੀ? ਇਹਦੇ 'ਚ ਪਿਆਰ ਨਾਂ ਦੀ ਕੋਈ ਸ਼ੈ ਹੈਗੀ ਆ?
ਹੈਗਾ ਪਿਆਰ ਇਹਦੇ ਵਿੱਚ, ਸੁਆਹ ਪਿਆਰ ਇਹਦੇ ਵਿੱਚ। ਇਹ ਮਤਲਬ ਬੋਲਦੀ, ਮੈਂ ਸਵੇਰੇ ਕਿ ਮੈਂ ਕਿਹਾ ਉਹ ਬੂਟਾ ਕਾਹਦਾ, ਤਾਂ ਬੋਲੀ ਨਹੀਂ ਇਹ।
ਕੀ ਕਹਿੰਦੀ ਬੀਬੀ, ਕੀ ਕਹਿੰਦੀ ਕੀ ਫੇ
ਨਹੀਂ, ਮੈਂ ਤੈਨੂੰ ਬਾਰ ਬਾਰ ਪੁੱਛਣਾ ਹੈਗਾ।
ਬੀਬੀ?
ਅੱਛਾ, ਮੇਰੀ ਗੱਲ ਸੁਣੀ ਹੁਣ ਪਹਿਲਾਂ।
ਦੇਖੀ ਹੁਣ ਬੀਬੀ, ਦੇਖੀ ਹੁਣ, ਦੇਖੀ ਹੁਣ।
ਭਈ ਮੈਂ ਕਿੰਨੀ ਕੁ ਖਪੀ ਹੁੰਦੀ। ਪਹਿਲਾਂ ਮੈਂ ਉੱਤੋਂ ਸਫਾਈ ਕਰਕੇ ਆਈ, ਝਾੜੂ ਪੋਚਾ।
ਇੰਨੀ ਗੱਲ ਤੇ ਤੈਨੂੰ ਬਹੁਤ ਖੱਪ ਗਈ।
ਮੇਰੀ ਸੁਣਨੀ ਹੁਣ, ਮੇਰੀ ਸੁਣਨੀ, ਮੇਰੀ ਸੁਣਨੀ ਤਾਂ ਮੈਨੂੰ ਸੁਣਾਉਣੀ ਪੈਣੀ ਚੰਗੀ ਤਰ੍ਹਾਂ ਫਿਰ।
ਹਾਂ, ਉਹ ਕਹਿੰਦੀ
ਆ ਸੁਣਾ, ਸੁਣਾ ਲੈ, ਸੁਣਾ ਲੈ।
ਸੁਣਾਵਾਂ ਪਤਾ ਕੀ? ਉੱਤੋਂ ਆਈ ਮੈਂ ਹਫੀ ਗਰਮੀ ਦੇ ਵਿੱਚ, ਤੁਹਾਨੂੰ ਪਤਾ ਸਿਰ ਤੇ।
ਦੇ ਲਾ ਕੀ ਕਹਿੰਦੀ, ਮੈਂ ਚੰਗੀ ਤਰ੍ਹਾਂ ਸੁਣ
ਨਹੀਂ ਤੇ ਮੈਨੂੰ ਸੁਣਾ ਕੀਤਾ
ਅੱਛਾ, ਦੂਜਾ ਮੈਂ ਥੱਲੇ ਝਾੜੂ ਮਾਰ ਕੇ ਹਟੀ ਆ ਜੇ।
ਦੇ ਤਾਂ ਸਹੀ।
ਆਪਣੇ ਕਮਰੇ 'ਚ ਪਾ ਲਏ।
ਸਾਰਾ ਕੁਝ ਪਤਾ ਵੀ ਉਹ ਤੁਲਸੀ ਦਾ ਬੂਟਾ ਜਾਣ ਜਾਣ ਕੇ ਮੈਨੂੰ ਬੁਲਾਈ ਜਾਂਦੀ ਹੈ, ਇਹ
ਆ ਦੇਖਿਆ, ਆ ਦੇਖਿਆ,
ਉਹ ਮੈਂ ਸਭ ਮੂੰਹ 'ਚ ਪਾ ਕੇ
ਕੀ ਹੈਗੀ ਆ।
ਦੇਖਿਆ, ਦੇਖਿਆ,
ਦੇਖਿਆ, ਮੈਂ ਕਿਹਾ ਪਤਾ ਨਹੀਂ ਕਾਹਦਾ ਬੂਟਾ।
ਪਤਾ ਸਾਰਾ ਹੀ ਹੈਗਾ ਮੈਨੂੰ, ਬਸ ਸਤਾਉਣਾ ਆਉਂਦਾ।
ਆਓ ਲੈ, ਕਹਿੰਦੀ ਪਤਾ ਇਹਨੂੰ ਸਾਰਾ ਆ।
ਚੱਲ ਪਤਾ ਠੀਕ ਹੈ, ਕੋਈ ਗੱਲ ਨਹੀਂ, ਪਤਾ ਹੈ, ਚੱਲ ਪਤਾ ਹੈ।
ਨਹੀਂ ਬੋਲਦੀ ਮੈਂ, ਨਹੀਂ ਬੋਲਦੀ, ਨਹੀਂ ਬੋਲਦੀ ਮੈਂ ਫਿਰ, ਨਹੀਂ ਬੋਲਦੀ, ਨਹੀਂ ਬੋਲਦੀ, ਨਹੀਂ ਬੋਲਣਾ ਮੈਂ।
ਮੈਂ ਜਾਣ ਕੇ ਪੁੱਛਦੀ, ਚੱਲ ਠੀਕ ਹੈ। ਨਾ ਬੋਲ, ਨਹੀਂ ਬੋਲਦੀ ਨਾ ਬੋਲ। ਮੈਂ ਬੋਲ ਕੇ ਕਹਿਣ ਮਖਾਣੇ ਲੈਣੇ ਆ।
ਮੈਨੂੰ ਬੁਲਾਉਣਾ ਨਹੀਂ ਮੈਂ ਦੱਸ ਦਿੱਤਾ ਮੈਨੂੰ ਬੁਲਾਉਣਾ ਨਹੀਂ।
ਨਹੀਂ ਬੋਲਦੀ ਨਾ ਬੋਲ, ਜਾ ਕੇ ਨਾ ਉੱਠ ਕੇ ਚਾਹ ਬਣਾ ਜਾ ਕੇ।
ਹਰ ਵੇਲੇ ਖਾਣ ਵੱਲ ਧਿਆਨ, ਕਦੀ ਚਾਹ ਲਿਆ ਦੇ, ਕਦੀ ਉਹ ਲਿਆ ਦੇ, ਕਦੀ ਉਹ ਲਿਆ ਦੇ।
ਖਾਣਾ ਨਹੀਂ ਖਾਣਾ ਖਾਣਾ ਹੈ।
ਖਾਣਾ ਹੈ ਤਾਂ ਪਿਆਰ ਨਾਲ ਕਹੋ, ਫਿਰ ਮੈਂ ਲਿਆਉਂਗੀ ਕੋਈ ਖਾਣ ਨੂੰ।
ਤੇ ਪਿਆਰ ਤੈਨੂੰ ਹੁਣ ਕੀ ਕਰੀਏ, ਲੰਮੇ ਪੈ ਕੇ ਦੱਸੀਏ ਹੁਣ ਪਿਆਰ ਪਿਆਰ ਕਿੱਦਾਂ ਦੱਸੀਏ? ਮੂੰਹ ਨਾਲ ਲੈ, ਮੂੰਹ ਨਾਲ ਪਿਆਰ ਆ ਤੇਰੇ ਵਾਂਗ ਥੋੜਾ ਹਰਾਮ ਦਿਆ, ਹਲਾਲ ਦਿਆ, ਕੰਜਰਾ, ਕੁੱਤਿਆ, ਇਹ ਤਾਂ ਨਾ ਮੈਂ ਕਹਿੰਦੀ।
ਤੂੰ ਤੂੰ ਨਹੀਂ, ਤੂੰ ਇਹ ਪੁੱਤ ਨੂੰ ਏਦਾਂ ਬੋਲਦੀ, ਓਦਾਂ ਬੋਲ।
ਤੂੰ ਉਹਨੂੰ ਵੀ ਸਿਖਾਲਦੀ ਵੀ ਇਹਦੇ ਆਖੇ ਨਾ ਲੱਗੀ।
ਮੈਨੂੰ ਲਾਗੇ ਹਰੋ ਮੈਂ ਦੱਸਦਾ।
ਆ ਜਾ ਲਾਗੇ।
ਨਹੀਂ, ਆ ਮੈਨੂੰ ਕਹਿ ਤਾ ਵੀ ਪੁੱਤ ਨੂੰ ਬੁਲਾਉਣਾ ਨਹੀਂ ਆਉਂਦਾ। ਆ ਮੈਨੂੰ ਕਿੰਨੇ ਕੁ ਪਿਆਰ ਨਾਲ, ਮੈਂ ਇੱਥੋਂ ਹੀ ਸਿੱਖਿਆ ਬੋਲਣਾ।
ਨਹੀਂ ਨਹੀਂ, ਹੁਣ ਤੇਰੀਆਂ ਗੱਲਾਂ ਦੇ ਜਵਾਬ ਆ, ਤੇਰੀਆਂ ਗੱਲਾਂ ਦੇ
ਆ ਲੈ ਤੇ ਤੋਂ ਸਿੱਖ।
ਜਵਾਬ ਜਦੋਂ ਮੈਂ ਬੋਰੀ ਨੇੜੇ ਆ ਗਈ ਨਾ, ਫੇਰ ਦੇਖ ਲਈ।
ਜਵਾਬ ਆ। ਨਹੀਂ ਹੁਣ ਨਹੀਂ ਨਹੀਂ ਨਹੀਂ, ਚਾਹ ਪਾਣੀ ਤਾਂ ਪੀਣਾ ਹੀ ਹੈ, ਜੋ ਮਰਜ਼ੀ ਕਰ ਭਾਵੇਂ
ਕਹਿੰਦੀ
ਹਰ ਵੇਲੇ, ਹਰ ਵੇਲੇ 2 ਮਿੰਟ ਨਹੀਂ ਹੋਏ ਚਾਹ ਪੀਤੀ ਨੂੰ ਅਜੇ।
ਥੱਲੇ ਥੱਲੇ ਨੇੜੇ ਆ।
ਆਹ ਹੀ ਕਹਿੰਦੀ, ਕਹਿੰਦੀ ਬਹੁਤੇ ਨੇੜੇ ਨਾ ਆਈ, ਮੈਂ ਗਲ ਘੁੱਟ ਦੇਣਾ।
ਬੱਲੇ ਬੱਲੇ ਬੱਲੇ, ਤੇਰੇ ਗਲ ਨੂੰ ਹੱਥ ਲੱਗਦਾ।
2 ਮਿੰਟ ਨਹੀਂ ਹੋਏ ਚਾਹ ਪੀਤੀ ਨੂੰ, ਨਾਲੇ ਜੂਸ
ਅੱਛਾ,
ਹਾਂ
ਚੜਾਤਾ ਮਸਾਮੀ ਦਾ।
ਹਾਂ ਜੂਸ ਦੇ।
ਆ ਆ ਜੂਸ ਉੱਥੇ ਟੂਟੀ 'ਚ ਪਾਣੀ ਪਾ ਲਿਆ, ਛੱਪੜ 'ਚੋਂ ਲੈ ਆਉਂਦੀ ਹੈ ਪਾ ਕੇ, ਉਹ ਨਾਲੀਆਂ ਹੀ ਥੋੜਾ ਹੈਗਾ ਹੈ।
ਹੈ
ਜੂਸ ਬਣਾਉਂਦੀ ਫਿਰਦੀ ਹੈ ਇਹ ਵੱਡੀ ਚਲਾਕੋ ਬਣਦੀ, ਦੇਖ ਤਾਂ ਸਹੀ।
ਬਾਹਰ ਨਾਲੀਆਂ ਚ ਲੈ ਆਉਂਗੀ।
ਚਲਾਕ।
ਤੇਰੀ ਚਲਾਕੀ ਨਹੀਂ ਮੈਂ ਚੱਲਣ ਦੇਣੀ ਸੁਣਿਆ। ਹਾਂ,
ਬੀਬੀ ਇਹਨੇ ਤੈਨੂੰ ਪਾਗਲ ਤੇ ਬਣਾਉਣਾ ਬੜਾ ਕੀਤਾ, ਪਰ ਬਣਦੀ ਨਹੀਂ ਤੂੰ।
ਪਾਗਲ ਮੈਂ ਪਾਗਲ ਬਣਦੀ ਆ?
ਹੈਂ?
ਨਹੀਂ, ਮੈਨੂੰ ਗੱਡੀ 'ਚ ਹੈਂ।
ਮੈਂ ਨਹੀਂ, ਮੈਂ 100 150 ਵਰੇ ਦੀ ਹੋਈ ਤਾਂ ਨਾ ਪਾਗਲ ਹੋਈ ਤੇ ਇਹਦੀ ਪਾਗਲ ਕੀਤੀ ਹੋ ਜਾਣੀ ਮੈਂ।
ਆ ਇਹਦੀ ਕਹਿੰਦੀ ਗੱਡੀ 'ਚ, ਕਹਿੰਦੀ ਇਹਦੇ ਨਾਲ ਗੱਡੀ 'ਚ ਜਾਣਾ ਸੀ ਮੈਂ ਕਲੇਸ਼ ਨਾਲ।
ਇਹਦੇ ਵਰਗੇ ਕਈ ਤੁਰੀਆਂ ਫਿਰਦੀਆਂ। ਉਹ ਮੈਂ ਹੁਣ ਕੀ ਕਰਾਂ, ਨੋ ਆ ਕੀ ਕਰਾਂ? ਮੈਂ ਕਿਹਾ ਚੱਲ ਲੈ ਜਾਂਦੀ ਇਹਨੂੰ, ਸੈਰ ਸੂਰ ਕਰਾ ਲਿਆਉਂਦੀ।
ਉਹ ਤੇ
ਇਹ ਨਹੀਂ ਪਤਾ ਵੀ ਵਿੱਚੋਂ ਇਹ ਕੀ ਸੀ ਤੇ ਉੱਤੋਂ ਕੀ ਸੀ।
ਚੰਗਾ ਹੋਇਆ ਨਹੀਂ ਗਈ।
ਔਰ ਕੀ ਪਤਾ ਇਹਨੇ ਕਿਹੜੇ ਨਹਿਰ ਚ ਮਾਰਨਾ ਸੀ, ਕਿੱਥੇ ਕੁ ਤਰੇ ਮੇਰੇ ਨਾਲ ਬਹਿ ਗਈ ਚੁੱਪ ਕਰਕੇ। ਹੈਂ।
ਇੱਥੋਂ ਤੱਕ ਤਾਂ ਮੈਂ ਬਿਠਾਇਆ ਸੀ, ਚੱਲ ਇਹ ਇੰਨਾ ਕੁ ਇਹ ਚਲਾ ਲਵੇ, ਅੱਗੇ ਜਾ ਕੇ ਚਲਾ ਕੇ ਜਿਹੜੇ ਮੈਂ ਕਾਰਨਾਮੇ ਕਰਨੇ ਸੀ ਨਾ, ਉਹ ਚੱਲਣ ਨਹੀਂ ਦਿੱਤੇ ਮੱਤ ਨੇ।
ਹਾਂ, ਉਹ ਬਸ ਇਹਦੇ ਕਾਰਨਾਮਾ ਇਹੋ ਹੀ ਕਿ ਮੈਂ ਨਹਿਰ ਚ ਮਾਰੂ ਵਿੱਚੋਂ।
ਹਾਂ
ਇਹ ਤੇਰੀ ਗੱਲ ਮੈਂ ਚੱਲਣ ਨਹੀਂ ਦੇਣੀ, ਜੋ ਮਰਜ਼ੀ ਕਰ ਲੈ।
ਬੀਬੀ ਇਹ ਕੋਸ਼ਿਸ਼ ਤੇ ਬੜੀ ਕਰਦੀ ਆ।
ਇਹ ਲੈ ਇਹਨੂੰ ਪੁੱਛੇ ਤੇ ਮੇਰਾ ਤੈਨੂੰ ਕੀ ਭਾਰ ਹੈ?
ਹੈਂ? ਹਜੇ ਇਹਨੂੰ ਸਾਡਾ ਡਰ ਆ
ਭਾਰ ਆ ਹਰ ਵੇਲੇ ਮੇਰਾ ਸਿਰ ਖਾ ਖਾ ਕੇ ਪੋਲਾ ਕਰਤਾ ਬੋਲ ਬੋਲ ਕੇ।
ਕੀ ਆ ਸਿਰ ਬੱਧਿਆ ਤਾਂ ਹੈ, ਹੋਰ ਕਿੱਦਾਂ ਹੈ? ਪੋਲਾ ਤੇਰਾ ਬਹੁਤ ਹੈ ਇੰਨਾ ਤੇ ਨਹੀਂ ਲੱਗਦਾ ਹੋਇਆ ਫੇਰ ਤੇਰਾ ਸਿਰ ਨਹੀਂ ਪੋਲਾ।
ਹੋਰ ਕੀ ਆ, ਐਡਾ ਰੂੰ ਵਾਂਗੂ ਪੋਲਾ ਹੋ ਗਿਆ ਏਦਾਂ ਸੁਣ ਸੁਣ।
ਹੁਣ ਤੇਰਾ ਮੇਰੇ ਕਹਿਣਾ ਤੇਰਾ ਸਿਰ ਪੋਲਾ ਹੋ ਜਾਂਦਾ ਆ।
ਹੋਰ ਨਹੀਂ, ਹੋਰ ਤਾਂ ਕੋਈ ਬੋਲਦਾ ਨਹੀਂ ਏਦਾਂ।
ਮੇਰਾ ਸੌ ਪੋਲਾ ਕੀਤਾ ਤੁਸੀਂ।
ਹੋਰ ਤਾਂ ਕੋਈ ਬੋਲਦਾ ਨਹੀਂ ਏਦਾਂ, ਬੰਦਾ ਸਹਿਜੇ ਨਾਲ ਬੋਲ ਲੈਂਦਾ ਆ ਆ ਲੈ ਮਿੱਠੀ ਜ਼ਬਾਨ,
ਕਿ ਆ ਲੈ ਆ ਲੈ, ਮਤਲਬ ਉਹਦੀ ਹਰ ਇੱਕ ਗੱਲ ਮਾੜੀ ਆ ਬੀਬੀ ਦੀ, ਹੈਨਾ?
ਮੇਰਾ ਕੁਛ ਨਹੀਂ ਚੰਗਾ।
ਇੰਨੀ ਮਿੱਠੀ, ਇੰਨੀ ਮਿੱਠੀ ਬੋਲੀ ਆ ਕਿਤੇ।
ਐਲੇ ਐਲੇ ਤੂੰ ਹੀ ਚੰਗੀ ਹੈ, ਤੇਰਾ ਹੀ ਬੋਲ ਚੰਗਾ, ਤੇਰਾ ਹੀ ਸਿਰ ਚੰਗਾ ਤੇ
ਨਹੀਂ, ਮੈਨੂੰ ਤਾਂ ਮੱਤ ਤਾਂ ਦਿੱਤੀ ਜਾਵੇ ਨਾ ਵੀ ਆਹ ਬੰਦਾ ਚੰਗਾ ਬੋਲਦਾ ਹੈ, ਕਿੱਦਾਂ ਭਗੀ ਹੈ, ਕਿੱਦਾਂ ਭੰਬਲ ਵਾਂਗੂ ਮੱਚੀ ਹੈ, ਤੇ ਫੇਰ ਮੈਨੂੰ ਤਾਂ ਮੱਤ ਤਾਂ ਹੀ ਆਊਗੀ, ਵੇਖਾਂਗੀ ਜੋ।
ਜਿਹੜਾ ਤੂੰ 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 ਮੱਚਦੀ ਤਾਂ ਮੈਨੂੰ ਮੱਚਣਾ, ਮੈਂ ਮਾੜੀ ਆ ਕਿਸੇ ਗੱਲੋਂ?
ਮੈਨੂੰ ਤਾਂ ਮਚਾਇਆ ਗਿਆ ਤੇ ਮੈਂ ਮੱਚੀ ਆ।
ਆ ਲੈ
ਕਿੱਦਾਂ ਤੈਨੂੰ ਬਚਾਇਆ? ਤੇ ਹੁਣ ਇਹਦਾ ਮਤਲਬ ਹੈ ਕੋਈ ਖਾਣ ਨੂੰ ਨਾ ਮੰਗਾ ਤੇਰੇ ਤੋਂ।
ਬਸ ਮੈਂ ਨਾ।
ਕਿੱਥੇ ਜਾਵਾਂ ਖਾਣ?
ਭਰਾਵਾ, ਪੰਜ ਚਾਰ ਦਿਨ ਲੰਘੇ ਮੈਂ ਆਈ ਇਸ ਘਰ ਦੇ ਵਿੱਚ ਤਾਂ ਮੁੜ ਕੇ ਤੇ ਉਹ ਨੇਰੀਆਂ ਮਿਲੀਆਂ ਲਿਆਂਦੀਆਂ। ਮੈਂ ਕਿਹਾ, ਮੈਂ ਬੜੀ ਖੁਸ਼ ਵੀ ਮੇਰੇ ਨਾਲ ਖਰੇ, ਮੇਰੇ ਨਾਲ ਕੋਈ ਲਾਡ ਪਿਆਰ ਏਦਾਂ ਕਰੂਗਾ ਕੋਈ, ਹਨਾ। ਬਸ।
ਚੱਲ ਨਹੀਂ ਕਰਨਾ,
ਉਹ ਮੇਰੇ ਨਾਲ ਅਤਿਆਚਾਰ ਕੀਤਾ, ਉਹ ਮਾਤਾ, ਜਿੰਨਾ ਕੁ ਮੇਰੇ ਨਾਲ ਅਤਿਆਚਾਰ।
ਜਿੱਥੇ ਤੇਰੇ ਨਾਲ ਲਾਡ ਪਿਆਰ ਹੁੰਦਾ, ਉੱਥੇ
ਅਤਿਆਚਾਰ, ਅਤਿਆਚਾਰ।
ਅਤਿਆਚਾਰ ਦੇਖਾਂ ਕਿੱਦਾਂ ਦੀਆਂ ਗੱਲਾਂ ਕਰਦੀ ਏ।
ਉਹ ਬਹੁਤੇ ਤੇ ਦੁਨੀਆ ਤੇ ਵਿਚਾਰੀਆਂ ਧੀਆਂ ਮਾਰੀ ਜਾਂਦੀਆਂ ਖਾ ਕੇ, ਮੈਂ ਮਰੀ ਨਹੀਂ, ਮੈਂ ਕਿਹਾ ਮਰਨਾ ਨਹੀਂ ਮੈਂ।
ਓ ਤੇਰਾ ਭਲਾ।
ਮਰੀ ਨਹੀਂ।
ਉਹ ਤੇਰੀ
ਜਿੱਦਾਂ ਤੂੰ ਮੈਨੂੰ ਪਰੇਸ਼ਾਨ ਕੀਤਾ ਸੀ ਨਾ, ਮੈਂ ਕਿਹਾ ਮਰਨਾ ਨਹੀਂ, ਨਾ ਸਾਹਮਣੇ ਜੀਣਾ ਮੈਂ।
ਤੈਨੂੰ ਮਾਰ ਲਿਆਂਦਾ ਸੀ।
ਤੁਹਾਡੀ
ਮੈਂ ਜੀਉਣ ਦੀ ਜਾਚ ਸਿੱਖ ਲਈ, ਮੈਂ ਕਿਹਾ ਜੀਣਾ ਤੇ ਨਾ ਸਾਹਮਣੇ ਜੀਣਾ, ਡਰਨਾ ਨਹੀਂ।
ਨਹੀਂ, ਤੈਨੂੰ ਮਾਰ ਲਿਆਂਦਾ ਸੀ?
ਮਾਰਿਆ ਤੇ ਬਥੇਰੀ ਵਾਰੀ।
ਆ ਯਾ ਗਾ। ਮਾਰਦੇ ਗੱਲਾਂ ਨੂੰ ਉਹਦੀ। ਤੂੰ ਮਾਰ ਕੇ ਛੱਡੇ, ਤੈਨੂੰ ਕਿਸੇ ਨੇ ਕੀ ਮਾਰਨਾ?
ਮੈਂ ਸ਼ਰਮ
ਦੇਖ ਲੈ ਗੱਲਾਂ ਕਰੀਆਂ ਕਰਦੀ।
ਬੰਦੇ ਦੇ ਆਸਰੇ ਧੀਆਂ ਬਗਾਨੀਆਂ ਆਉਂਦੀਆਂ ਵੀ ਚਲੋ ਆਪਣੇ ਬੰਦੇ ਦੇ ਨਾਲ ਦਿਨ ਚੰਗੇ ਕੱਢਾਂਗੇ। ਉਹ ਵੀ ਨਾ ਮੇਰੇ ਵੱਲ ਦਾ, ਉਹ ਵੀ ਕਵੇ ਕਰੇ, ਬਸ ਜੋ ਮੇਰੀ ਮਾਂ ਕਹਿੰਦੀ ਉਹ ਠੀਕ
ਆ ਲੈ। ਆ ਲੈ, ਆ।
ਤਾਂ ਮਾਂ ਨੂੰ ਨਾ ਮੰਨਦਾ, ਮਾਂ ਦੀ ਨਾ ਮੰਨਦਾ, ਮਾਂ ਸੁੱਟੇ ਹੁੰਦਾ ਕਿਤੇ?
ਬੀਬੀ।
ਚਾਹੀਦੀ ਹੈ ਜੀ, ਮਾਂ ਸੁੱਟਣੀ ਚਾਹੀਦੀ ਹੈ।
ਮਾਵਾਂ ਮਾਵਾਂ ਹੁੰਦੀਆਂ ਤੇ ਤੂੰ ਮਾਂ ਹੈ ਕਿ ਨਹੀਂ?
ਮੈਂ ਮਾਂ ਹੈਗੀ, ਮੈਂ ਆਪਣੀਆਂ ਨੂੰਹਾਂ ਨੂੰ ਕਹਿੰਦੀ ਆ, ਮੈਂ ਆਪਣੇ ਪੁੱਤਾਂ ਨੂੰ ਕਹੂੰਗੀ।
ਤੂੰ ਤਾਂ ਹਰਾਮ ਦੇ ਹਲਾਲ ਦੇ ਕਹਿੰਦੀ, ਮੈਂ ਆਪਣੇ ਪੁੱਤਾਂ ਨੂੰ ਇਹ
ਆਪਣੇ ਪੁੱਤਾਂ ਨੂੰ ਕਹਿੰਦੀ, ਨੂੰਹਾਂ ਨੂੰ ਥੋੜਾ ਕਹਿੰਦੀ ਆ। ਪੁੱਤਾਂ ਨੂੰ ਤਾਂ ਮਾਂ ਆਪਣੇ ਪੁੱਤਾਂ ਨੂੰ ਕਈ ਕੁਝ ਕਹਿੰਦੀ ਆ।
ਬੀਬੀ ਕਹਿੰਦੀ ਮੈਂ ਹੀ ਟਾਈਮ ਕੱਟ ਗਈ ਤੇਰੇ ਨਾਲ, ਤੇਰੇ ਨਾਲ। ਇਹ ਗੱਲ ਸਹੀ ਆ?
ਚਲੋ ਕੋਈ ਗੱਲ ਨਹੀਂ, ਕੱਢ ਤਾਂ ਲਿਆ ਨਾ। ਤੂੰ ਚਲਾਕੋ ਬਣ ਕੇ ਕੱਢ ਤਾਂ ਲਿਆ।
ਉਹ ਤਾਂ ਚਲਾਕ ਬਣਨਾ ਪਿਆ। ਤੁਸੀਂ ਤਾਂ ਕਿਹਾ ਸੀ ਮਰ ਜਾਏਗੀ, ਰਿੜ੍ਹ ਜਾਏਗੀ ਕਿਸੇ ਪਾਸੇ, ਪਰ ਮੈਂ
ਬੀਬੀ, ਇਦਾਂ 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 ਕਰਦੇ ਰਹੇ ਤੁਸੀਂ ਇਹਦੇ ਨਾਲ?
ਬੜੀ ਸਿਆਣੀ ਹੋ ਗਈ।
ਗੱਲਾਂ ਦੇਖ ਲੈ ਕਿਦਾਂ ਇਹ ਜਿਹੜੀਆਂ ਗੱਲਾਂ ਜਿਹੜੀਆਂ ਨੇ ਤੇਰੀਆਂ, ਇਹ ਚੰਗੀਆਂ ਨਹੀਂ ਜਿਹੜੀਆਂ ਤੂੰ ਕਰਦੀ ਗੱਲਾਂ।
ਦੇ ਲੈ ਕੇ।
ਇਹ ਬਹੁਤ ਚੰਗੀਆਂ ਸੱਚੀਆਂ ਗੱਲਾਂ।
ਬੜਾ ਸੱਚ ਬੋਲਦੀ।
ਬੜਾ ਦੁੱਖ ਬੜਾ ਦੁੱਖ ਜਦੋਂ ਸੱਚੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ।
ਤੇਰੇ ਜਿੰਨਾ ਦੁਨੀਆ ਤੇ ਨਹੀਂ ਬੋਲਦਾ। ਹਾਂ, ਸਾਹਮਣੇ ਆਈਆਂ, ਸਾਹਮਣੇ ਤੇ ਮੇਰੇ ਆਉਣ ਡਈਆਂ ਸਮਾਂ ਤੇ ਤੇਰੇ ਕੀ ਹੋਈਆਂ?
ਮੈਂ ਤਾਂ ਕਹਿੰਦਾ ਬੀਬੀ ਨੇ ਕਿੱਦਾਂ ਕੱਟੀ ਹੋਏਗੀ ਇਹਦੇ ਨਾਲ।
ਇਹਨੇ ਉਹ ਤਾਂ ਗੱਲ ਹੈ।
ਹੈਂ ਬੀਬੀ?
ਇਹ ਮੈਨੂੰ ਢਠਾਈ ਫਿਰਦੀ ਸੀ, ਕਦੀ ਉਹ ਕਰ, ਕਦੀ ਉਹ ਕਰ, ਕਦੀ ਆਹ ਕਰ।
ਇਹਨੇ ਤੈਨੂੰ ਟਿਕਣ ਤਾਂ ਨਹੀਂ ਦਿੱਤਾ ਹੋਣਾ।
ਨਾ ਜੀ, ਸਾਗ ਲਿਆਉਣਾ, ਮੈਂ ਚੁਗਣਾ, ਬੰਨ੍ਹਣਾ, ਹੱਥਾਂ ਨਾਲ ਕੱਟਣਾ, ਕੱਲਾ ਕੱਲੀ ਗੰਦਲ ਕਰਕੇ।
ਆਹੋ। ਇਹ ਤੇ ਕਹਿੰਦੀ ਮੈਂ ਸਾਗ ਕਦੀ
ਹੁਣ ਐਤਕੀਂ ਕਟਾ ਲਈ, ਐਤਕੀਂ ਕਟਾ ਲਈ।
ਇੱਥੇ ਹੀ ਘਟਾਉਣਾ, ਇਹਨਾਂ ਹੱਥਾਂ ਨਾਲ ਹੀ ਘਟਾਉਣਾ।
ਕਟਾ ਲਈ, ਐਤਕੀਂ ਕਟਾ ਲਈ।
ਇਹਨਾਂ ਹੱਥਾਂ ਨਾਲ ਘਟਾਉਣਾ, ਚੁੱਲ੍ਹੇ ਤੇ ਸਾਰੀ ਦਿਹਾੜੀ ਚੁੱਲ੍ਹੇ ਤੇ ਬਿਠਾ ਛੱਡਣਾ ਕਰਨਾ।
ਇਹ ਹੱਥ ਨਹੀਂ ਹੁਣ ਚੰਗੇ।
ਕਹਿੰਦੀ ਸਾਰੀ ਦਿਹਾੜੀ ਬਿਠਾ ਲੈਣਾ ਕਰਨਾ, ਦੇਖੀਂ। ਇਹ ਜੁਰਤ ਨਾ ਮਤਲਬ।
ਮੇਰੇ ਚ ਮੈਂ ਜਾਨ ਹੋਏਗੀ, ਮੇਰੇ ਚ ਬਹਿਣਾ ਨਾ ਤੇ ਮੈਂ ਕਿਸੇ ਦੀ ਬੱਧੀ ਨਹੀਂ ਆ।
ਇਹ
ਮੈਂ ਬਿਠਾਉਣਾ ਜਾਨ।
ਲੈ, ਮੈਂ ਕਿਸੇ ਦੀ
ਦੇ ਤੇ ਸਹੀ।
ਲੜਨ ਨੂੰ ਤੇ ਜਾਨ ਬੜੀ ਸੋਹਣੀ ਤੇ ਕੀ ਕੰਮ ਕਰਨ ਨੂੰ ਕੀ ਹੋਇਆ?
ਮੈਂ ਠੀਕ ਆ, ਮੂੰਹ ਹੈ ਮੇਰੇ, ਲੱਤਾਂ ਬਾਹਾਂ ਤੈਨੂੰ ਕਰਨੇ ਨੇ ਮੇਰੇ ਚੱਲਦੇ।
ਜੇ ਬੰਦਾ ਕਮਜ਼ੋਰ ਹੋ ਜਾਵੇ, ਕੋਈ ਬੋਲਿਆ ਨਹੀਂ ਜਾਂਦਾ। ਇਹ ਕੌਣ ਕਹੂਗਾ ਵੀ ਇਹ ਕਮਜ਼ੋਰੀ ਆਈ ਹੈ?
ਤੂੰ ਤਾਂ ਬੋਲਦੀ ਹੈ।
ਮੈਂ ਤੇ ਫਿਰ ਮੈਂ ਤੇ ਕਹਿੰਦੀ ਵੀ ਮੈਂ ਤਾਂ ਹੁਣ ਬੋਲਣ ਜੋਗੀ ਹੈਗੀ।
ਮੈਂ ਉਦਾਂ ਦਾ ਜਵਾਬ ਦੇਣਾ ਜੀ।
ਮੇਰੀ ਜਾਨ ਆ।
ਤੂੰ ਤਾਂ ਨਹੀਂ ਬੋਲਣ ਜੋਗੀ।
ਇਹ ਮਾਤਾ, ਬਸ ਕਰ, ਹੁਣ ਨਾ ਦੁੱਖ ਦਿਆ ਕਰ।
ਬਸ ਕਰ, ਬਸ ਕਰ।
ਹੁਣ ਨਾ ਦੁੱਖ ਦਿਆ ਕਰ।
ਕਾਹਦਾ ਤੈਨੂੰ ਦੁੱਖ?
ਬੜੇ ਦੁੱਖ ਦਿੱਤੇ, ਹੁਣ ਨਾ ਦਿਆ ਕਰ।
ਕੀ ਦੁੱਖ ਦਿੰਨੇ ਤੈਨੂੰ? ਇਹ ਤੇਰੇ ਵਰਗੀ ਤੇ ਕੋਈ ਸੱਸ ਇਹੋ ਜਿਹੀ ਤੈਨੂੰ ਲੱਭਣੀ ਨਹੀਂ ਕਿਤੇ ਦੁਨੀਆ।
ਨੋਹ ਹੀ
ਸਾਰੀ ਦੁਨੀਆ, ਸਾਰੀ ਦੁਨੀਆ ਫਿਰਿਆ, ਤੈਨੂੰ ਇਹੋ ਜਿਹੀ ਸੱਸ ਨਹੀਂ ਲੱਭਣੀ।
ਨੂੰਹ ਨਹੀਂ ਲੱਭ ਸਕਦੀ।
ਨੂੰਹ ਤਦੇ ਚੰਗੀ ਹੁੰਦੀ ਏ, ਸੱਸ ਚੰਗੀ ਹੁੰਦੀ ਏ।
ਸੱਸ ਨਹੀਂ ਚੰਗੀ ਹੁੰਦੀ ਕਦੀ ਵੀ।
ਨਾ, ਨਾ।
ਜਿੱਦਾਂ ਮੈਂ ਆਪਣੀ ਸੱਸ ਨੂੰਹਾਂ ਦੀ ਚੰਗੀ ਹੈ ਨਹੀਂ, ਮੈਂ ਸੱਸ ਚੰਗੀ ਹੈ ਨਹੀਂ ਆ।
ਸੱਸ ਚੰਗੀ ਤਾਂ ਨਾਲ ਨੂੰਹ ਚੰਗੀ, ਜੇ ਸੱਸ ਗਾਲਾਂ ਬਾਤਾਂ ਕੱਢੇ ਤਾਂ ਆਪੇ ਮਾੜੀ ਹੋ ਗਈ। ਹੈਂ?
ਆ ਲੋਕਾਂ ਨੂੰ ਆਪਾਂ ਪੁੱਛਾਂਗੇ ਵੀ ਸੱਸ ਸਾਡੀ ਬੀਬੀ ਚੰਗੀ ਆ ਜਾਂ ਨੂੰਹ ਚੰਗੀ ਆ?
ਕਿੱਦਾਂ ਨੂੰਹ ਨਾਲ ਕੱਟੀਆਂ, ਸਭ ਪੁੱਛਿਆ, ਹੁਣੇ ਪੁੱਛਿਆ।
ਚਲੋ, ਅੱਜ ਮੈਨੂੰ ਜਵਾਬ ਦਿਓ ਸਾਰੇ ਜਣੇ ਤੇ ਮੇਰੀ ਸੱਸ ਕਿੰਨੀ ਕੁ ਚੰਗੀ ਆ।
ਆ ਵੀ ਮੇਰੀ ਬੀਬੀ ਚੰਗੀ ਆ ਜਾਂ ਮੇਰੀ ਮੰਮੀ ਚੰਗੀ ਆ?
ਆ ਤੁਸੀਂ ਦੱਸ ਦਿਓ ਜੀ ਕਿੰਨੀ ਕੁ।
ਅੱਜ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ, ਅੱਜ ਮੈਂ ਸਾਰੇ ਕਮੈਂਟ ਨਾ ਕੱਲ ਨੂੰ ਪੜ੍ਹ ਕੇ ਸੁਣਾਉਂਗਾ।
ਮਹਾਂਪੁਰਸ਼ ਆਏ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ।
ਕਿੰਨੇ ਕਿੰਨੇ ਮਤਲਬ ਜ਼ਿਆਦਾ ਬੀਬੀ ਨੂੰ ਚੰਗਾ ਕਿਹਾ ਕਿ ਜਿਹਦੇ ਜ਼ਿਆਦਾ ਕਮੈਂਟ ਚੰਗੇ ਹੋਏ ਉਹ ਜਿੱਤ ਗਿਆ, ਜਿਹਦੇ ਘੱਟ ਹੋਏ ਉਹ ਹਾਰ ਗਿਆ।
ਬਸ, ਬਸ। ਬਸ, ਬਸ, ਬਸ।
ਕੱਲ ਪਤਾ ਲੱਗੂਗਾ। ਠੀਕ ਹੈ ਬੀਬੀ?
ਬਸ, ਠੀਕ, ਠੀਕ।
ਹਾਂ, ਕਰ ਦੇ ਫਤਿਹ ਫੇਰ ਅੱਜ।
ਵਾਹਿਗੁਰੂ ਖਾਲਸਾ।
ਆ ਕਹੇ ਤੋਂ ਖਹਿੜਾ ਛੁਡਾਓ।
ਕਿੰਨਾ ਗੁੱਸੇ ਨਾਲ ਬੋਲਿਆ, ਵਾਹਿਗੁਰੂ ਖਾਲਸਾ ਹੁੰਦਾ, ਬੜੇ ਖਾਲਸਾ ਹੁੰਦਾ ਬੜੇ ਪਿਆਰ ਨਾਲ।
ਨਹੀਂ, ਮੈਂ ਏਦਾਂ ਹੀ ਕਿਹਾ, ਵਾਹਿਗੁਰੂ ਇਹ ਤੇਰੇ 'ਚ ਹੀ ਪਿਆਰ ਆ, ਸਾਡੇ 'ਚ ਪਿਆਰ ਕਿੱਥੇ?
ਹਰ ਇੱਕ ਗੱਲ 'ਚ ਬੀਬੀ, ਹਰ
ਤੂੰ
ਰੱਬ ਦਾ ਨਾਮ ਨਹੀਂ ਪਿਆਰ ਨਾਲ ਲੈਣਾ ਆਉਂਦਾ, ਹੋਰ ਤੇ ਗੱਲਾਂ ਛੱਡ।
ਤੇਰੀ ਤਾਂ ਬੋਲਬਾਣੀ ਇੰਨੀ ਪਿਆਰੀ ਹੈ ਨਾ, ਬਹੁਤ ਮਿੱਠੀ ਹੈ, ਬਹੁਤ ਜ਼ਿਆਦਾ। ਇੰਨਾ ਗੁੜ ਪਾਇਆ, ਮੈਨੂੰ ਮਿੱਠੀ
ਇੱਧਰ ਗਵਾਹ ਆ ਗਏ ਆ।
ਉਹਦੇ ਸਾਹਮਣੇ ਕੀ ਹੋਇਆ?
ਆ ਗਿਆ ਗਵਾਹ। ਕਿਉਂ ਕਾਕਾ, ਇੱਧਰ ਆ ਮੇਰੇ ਸਾਹਮਣੇ।
ਕਾਕਾ ਜੀ ਨੇ ਜਦੋਂ ਢਿੱਡ ਕੱਢਿਆ ਹੀ ਹੁੰਦਾ ਆ।
ਕਾਕਾ ਤਾਂ ਅੱਗੇ ਡਰਦਾ ਆ, ਕਾਕਾ ਤਾਂ ਅੱਗੇ ਵਿਚਾਰਾ ਦੇ ਲੁਕਦਾ ਛੁਪਦਾ ਫਿਰਦਾ। ਉਹ ਕਦੀ ਕਿਸੇ, ਉਹ ਵਿਚਾਰਾ ਕਦੀ ਕਿਸੇ ਅੰਦਰ ਵੜਦਾ, ਕਦੀ ਕਿਸੇ ਅੰਦਰ। ਓਏ ਆ ਜਾ, ਆ ਜਾ, ਮੇਰੇ ਬੱਚੇ ਤੈਨੂੰ ਕੁਛ ਨਹੀਂ ਹੁੰਦਾ। ਆ ਜਾ, ਮੇਰੇ ਹੁੰਦੇ ਤੈਨੂੰ ਕੁਛ ਨਹੀਂ ਕੋਈ ਕਹਿੰਦਾ। ਆਹ ਇਹਦੀ ਕੀ ਜ਼ਰੂਰਤ ਹੈ ਤੈਨੂੰ ਕੋਈ ਗੱਲ ਕਹਿਣ ਦੀ?
ਬੀਬੀ ਸੱਚੀ ਡਰਦਾ ਹੋਊਗਾ?
ਹਾਂ।
ਡਰਦਾ ਆ?
ਹਾਂ, ਡਰਦਾ ਹੀ ਹੈ ਤੇ ਕਦੀ ਪਹਿਲਾਂ ਉਸ ਅੰਦਰ ਵੜਿਆ, ਉਹ ਗੈਸ ਅੰਦਰ ਵੜ ਕੇ।
ਕੁਸਕਦਾ ਨਹੀਂ ਮੇਰੇ ਸਾਹਮਣੇ।
ਬੀਬੀ ਕਹਿੰਦਾ,
ਉਹ ਕਹਿੰਦਾ ਹੋਣਾ, ਸਹੀ ਜੀ, ਸਹੀ ਜੀ, ਸਹੀ ਜੀ, ਤੇ ਫੇਰ ਵੜੇਗਾ ਇੱਧਰ।
ਬੀਬੀ ਕਹਿੰਦਾ,
ਜਿੱਥੇ ਸੌਂਦੀ ਉੱਥੇ ਫੇਰ ਹੌਲੀ ਹੌਲੀ ਨਾ ਪੈਰ ਮਾਰਦੇ ਮਾਰਦੇ ਫੇਰ ਜਾਏਗਾ।
ਕਹਿੰਦਾ ਰਹਿਣ ਦੇ, ਦਫਾ ਕਰ ਇਹਨੂੰ, ਅੰਦਰ ਜਾ ਲੈਣ ਦੇ ਕਹਿੰਦਾ। ਕਹਿੰਦੀ ਵੱਜਦੀਆਂ 'ਚ ਕੋਈ ਨਹੀਂ ਆਉਂਦਾ ਬੀਬੀ।
ਕਹਿ ਤਾ ਨਾ, ਆ ਜਾ ਗੁਰਦੀਪ, ਮੇਰੇ ਹੁੰਦੇ ਕੋਈ ਤੈਨੂੰ ਕੁਛ ਕਹਿੰਦਾ, ਪਰ ਜਦੋਂ ਬੱਚਾ ਲੱਗਾ।
ਕੋਈ ਪਤਾ ਨਹੀਂ ਲੱਗਦਾ, ਸਾਰੇ ਨੱਠ ਨੁੱਠ ਜਾਂਦੇ ਆ, ਕੋਈ।
ਮੈਂ ਕਿਹਾ ਜਾ ਕੇ ਪਿੰਡ 'ਚ ਪੁੱਛ ਕੇ ਆ ਵੀ ਇਹ ਸੱਸ ਨੂੰਹ ਨਾਲ ਕਿੱਦਾਂ ਰਹੀ ਬਈ।
ਬੀਬੀ, ਪਰ ਡੈਡੀ ਨੇ ਕੀ ਕਿਹਾ? ਡੈਡੀ ਕਹਿੰਦਾ ਕਿ ਵੱਜਦੀਆਂ 'ਚ ਤੂੰ ਵੀ ਨਹੀਂ ਖੜਨਾ ਮੇਰੇ ਨਾਲ। ਤੈਨੂੰ ਕਿਹਾ ਈ ਉਹ।
ਕੀ ਕਹਿੰਦਾ?
ਕਹਿੰਦਾ ਵੱਜਦੀਆਂ 'ਚ ਤੂੰ ਵੀ ਨਹੀਂ ਖੜਨਾ, ਜਿੱਲੇ ਮੇਰੇ ਪੈਣ ਲੱਗ ਪਈਆਂ ਤੂੰ ਖੜਨਾ ਨਹੀਂ ਮੇਰੇ ਨਾਲ।
ਮੈਂ ਕਿਉਂ ਨਹੀਂ ਖੜਨਾ? ਮੇਰੇ ਸਾਹਮਣੇ ਦੱਸੇ ਕੋਈ ਕਰਕੇ।
ਨਹੀਂ, ਜਦੋਂ ਪਤਾ ਨਹੀਂ ਪਿੰਡ ਚ ਪੁੱਛਣਾ, ਪਿੰਡ ਕੀ ਕਰਨਾ ਪੁੱਛਣਾ, ਇੱਥੇ ਪੁੱਛਿਆ ਜਾਂਦਾ ਪਿਆ ਸਾਰਾ ਕੁਛ।
ਮੈਂ ਤਾਂ ਤਾਂ ਚੁੱਪ ਕਰ ਜਾਂਦੀ, ਸਵੇਰ ਨੂੰ ਫੇਰ ਪਰਸੋਂ ਹੋ ਜਾਣਾ, ਮੈਂ ਵੀ ਲੈ ਲਾਂ।
ਹਾਂ, ਸਹੀ ਗੱਲ।
ਮੈਂ ਵੀ ਦੇਣ ਦੇਣੀ।
ਹਾਂ, ਸਹੀ ਗੱਲ ਹੈ ਬੀਬੀ, ਸਹੀ ਗੱਲ ਹੈ।
ਗੱਲ ਤਾਂ ਚਾਹ ਦੀ ਆ ਵੀ ਸਵੇਰੇ ਚਾਹ ਨਹੀਂ ਮਿਲਣੀ।
ਚਾਹ, ਆਹੋ, ਚਾਹ।
ਬੀਬੀ, ਚਾਹ ਕਿੰਨੇ ਵਜੇ ਦਿੰਦੀ ਮੰਮੀ, ਸੱਚੀ ਦੱਸੀਂ।
ਸਵੇਰੇ, ਅੱਜ ਤਾਂ ਸਭ ਸਵੇਰੇ ਮਿਲ ਗਈ।
ਅੱਛਾ।
ਹਾਂ, ਅੱਜ ਤਾਂ ਸਵੇਰੇ ਮਿਲ ਗਈ। ਅੱਜ ਤਾਂ ਬੜਾ ਜੁੱਗ ਪਰਤਿਆ।
ਉਹ ਤੇਰੇ ਕਰਕੇ ਹਰਾਮੀਆ, ਤੇਰੇ ਕਰਕੇ।
ਹਾਂ।
ਕਿੱਥੇ ਬਣਾਉਣੀ ਸੀਗੀ? ਇਹਨੂੰ ਪਤਾ ਹੈ ਕਿ ਨਹਾਤਾ ਹੈ।
ਮੈਂ ਕਿਹਾ, ਮੈਂ ਪਤਾ ਕਿਉਂ ਚਾਹ ਬਣਾਈ ਸੀ? ਮੇਰਾ ਪੁੱਤ ਅੰਮ੍ਰਿਤ ਵੇਲੇ ਉੱਠਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਉੱਠਿਆ, ਪਾਠ ਕੀਤਾ। ਮੈਂ ਇਹ ਚਾਹ ਬਣਾਈ। ਉਹ ਤਾਂ ਜਿੰਨਾ ਉਹ ਪਾਠ ਥੋੜਾ ਹੁੰਦਾ ਤੇ ਗਾਲਾਂ ਕੱਢ ਰਹੀ ਆ ਸਵੇਰੇ ਉੱਠ ਕੇ।
ਮਗਰੋਂ ਉੱਠਿਆ ਹੈ, ਮੈਨੂੰ ਪਤਾ ਹੈ।
ਤਾਂ ਨਹੀਂ ਮੈਂ ਬਣਾਉਣੀ।
ਜਿਹੜੇ ਮੂੰਹ ਚ ਕਰਦੀ ਨਾ ਏਦਾਂ, ਕਹਿੰਦੀ ਗਾਲਾਂ ਕੱਢਦੀ ਇਹ।
ਕੋਈ ਨਹੀਂ ਉੱਠਣ ਲੱਗਾ, ਮਹਾਰਾਜ ਖਾਂਦੇ ਤੇ ਉੱਠਿਆ ਜਾਂਦਾ ਬਸ।
ਉੱਠਣ ਦਿਲ ਤਾਂ ਨਹੀਂ ਉਹ ਕਰਦਾ ਉਦਾਂ।
ਇਹ ਉਹਨੇ ਕਹਿ ਤਾ।
ਮੇਰੀ ਗੱਲ ਸੁਣ, ਉਹ ਅੱਛਾ, ਉਹਨੇ ਤਾਂ ਬੈਠੀ ਗਾਲਾਂ ਕੱਢਦੀ ਹੁੰਦੀ।
ਆ ਦੇਖ ਲਾ।
ਮੈਂ ਗਈ ਨਾ ਲਾਗੇ।
ਕਿਉਂ ਦੇਣ ਦਾ
ਮੈਂ ਲਾਗੇ ਗਈ ਨਾ ਜਦੋਂ, ਤੇ ਕਹਿੰਦੀ, "ਕੁਲਦੀਪ, ਤੈਨੂੰ ਪੀੜ ਪੈ
ਓ।
ਅਖੇ ਮਾਤਾ ਚਾਹ।
ਆਹ ਪਾਠ ਹੁੰਦਾ ਸਵੇਰੇ।
ਆ ਬੀਬੀ ਸੁਣ ਕੀ ਕਹਿੰਦੀ, ਕਹਿੰਦੀ ਜਿੱਲੇ ਮੈਂ ਸਵੇਰੇ ਚਾਹ ਦੇਣ ਗਈ ਨਾ ਬੀਬੀ ਨੂੰ ਤੜਕੇ, ਤੇ ਇਹ ਪਾਠ ਬੈਠੀ ਸੀਗੀ ਤੇ ਕਹਿੰਦੀ ਸੀ, "ਕੁਲਦੀਪ, ਤੇਰੇ ਢਿੱਡੀ ਪੀੜ ਪੈ ਜਾਵੇ ਰੱਬ ਕਰਕੇ", ਏਦਾਂ ਕਹਿਣ, ਏਦਾਂ ਕਹਿਣ।
ਆਹ ਪਾਠ ਹੁੰਦਾ।
ਮੈਂ ਤਾਂ ਪਾਠ ਕਰਕੇ ਲੰਮੀ ਪਈ ਸੀ ਉਹ ਵੇਲੇ।
ਇਹ ਕਹਿੰਦੀ
ਹਾਂ, ਮੇਰਾ ਹੁਣ ਗੱਲ ਝੂਠ ਹੋ ਗਈ ਏ।
ਮੈਂ ਤਾਂ ਸੁਣ ਹੀ ਲਿਆ।
ਗੱਲ ਝੂਠ ਹੋ ਗਈ, ਤੂੰ ਬੈਠੀ ਕਿ ਜਾਂ ਜਾਗਦੀ ਸੌਂ?
ਹਾਂ, ਮੈਂ ਤਾਂ ਲੰਮੀ ਪਈ ਸੀ ਉਹ ਵੇਲੇ।
ਪਾਠ ਕਰਕੇ ਪਹਿਲਾਂ ਬਹਿ ਕੇ ਕੀਤਾ, ਫਿਰ ਲੰਮੀ ਪੈ ਕੇ ਕਰੀ।
ਇਹ ਕਹਿੰਦੀ ਆ ਮਾਤਾ ਚਾਹ ਆ, ਮੈਂ ਹਾਂ ਹਾਂ ਕਿਹਾ ਮੈਂ ਹੋਰ ਕੁਝ।
ਬੀਬੀ ਆ ਵੇਖ ਲਾ।
ਇਹਨੇ ਇਹ ਝੂਠ ਬੋਲਦੀ ਬੜਾ। ਇਹਨੇ ਖਰੇ ਕਿੱਥੋਂ ਝੂਠ ਦਾ ਲੈ ਲਿਆ ਅੱਜ।
ਜਲਾਲੇ ਤੋਂ ਲਿਆਂਦਾ, ਜਲਾਲੇ ਤੋਂ।
ਆਹ ਵੇਖੋ, ਆਹ ਮੈਂ ਗਲਾਸ ਜੂਸ ਦਾ ਮੌਸਮੀ ਦਾ ਕੱਢ ਕੇ ਲਿਆਂਦਾ।
ਆ ਲੈ।
ਕਹਿ ਤਾ ਆ ਪਾਣੀ ਆ, ਮੈਨੂੰ ਬਾਰੀ ਦਾ ਪਾਣੀ ਦੇ ਦਿੱਤਾ।
ਕਾਕਾ, ਟੂਟੀ ਚੋਂ ਪਾਣੀ ਲੈ, ਇਹਨੂੰ ਨਾਲੀ ਚੋਂ ਪਾਣੀ
ਉਹ ਵੀ ਮੈਂ ਘੋੜੇ ਵਾਲੇ ਗਲਾਸ ਆ ਕੇ, ਘੋੜੇ ਵਾਲੇ ਗਲਾਸ।
ਦੱਸ, ਪਾਣੀ ਦੇ ਕੇ ਤੇ ਜੂਸ ਮੌਸਮੀ ਦਾ।
ਮੈਂ ਘੋੜੇ ਤੇ ਚੜ੍ਹਨਾ ਹੈਗਾ?
ਘੋੜੇ ਵਾਲਾ ਗਲਾਸ।
ਮੈਂ ਗਲਾਸ ਲਿਆਈ ਆ, ਘੋੜੇ ਤੇ ਚੜ੍ਹਨਾ ਹੈਗਾ?
ਤੁਹਾਡਾ
ਘੋੜਾ ਦੀ ਫੋਟੋ ਪਤਾ ਕਿਆ ਦਿੱਤੀ, ਹਰ ਚੀਜ਼ ਤੇ ਦਿੱਤੀ ਹੁੰਦੀ ਆ। ਉਹ ਬਾਹਰ ਜਹਾਜ਼ ਤੇ ਚੜ੍ਹਨ ਵਾਸਤੇ।
ਟੂਟੀ ਚੋਂ ਪਾਣੀ ਪਾ ਲਿਆ।
ਤੁਹਾਡਾ ਕੋਈ ਪਤਾ ਨਹੀਂ ਆ, ਹੁਣੇ ਤੁਸੀਂ ਗੱਡੀ 'ਚ ਬੈਠੀਆਂ ਸੀ।
ਆ ਦੇਖ ਲਓ।
ਉਹਨੇ ਲੜਨਾ।
ਘੜੀ ਨੂੰ ਹਾਥੀ ਤੇ ਬਹਿ ਜਾਣਾ, ਘੋੜੇ ਤੇ ਬਹਿ ਜਾਣਾ।
ਉਹ ਡੈਡੀ ਤਾਂ ਹੀ ਨਹੀਂ ਤੁਹਾਡੀ, ਉਹ ਦੇਖ ਲਾ, ਕਹਿੰਦਾ ਮੈਂ ਨਹੀਂ ਤੇਰੀ ਗੱਲ ਚ ਆਉਣਾ, ਤੈਨੂੰ ਕਹਿ ਤਾ ਡੈਡੀ ਨੇ।
ਮੈਂ ਕਿਹਾ ਵੀ ਤੁਸੀਂ ਮਿੰਟ ਚੋਂ ਦੀ ਹੁਣ ਗੱਡੀ ਤੇ ਬੈਠੇ।
ਬਸ।
ਉਹ ਤੂੰ ਹੋ ਜਾਂਦਾ ਇੱਕੋ ਜਿਹਾ, ਸਾਡੀ ਤੇਰੀ ਤੇ ਛੱਡ ਹੁਣ। ਤੂੰ ਡਰਦਾ ਬਹੁਤ ਹੈ। ਤੂੰ ਹੁਣ ਮਾਂ ਤੈਨੂੰ ਭੁੱਲ ਕੇ ਹੁਣ ਤੇਰੀ ਘਰ ਵਾਲੀ ਯਾਦ।
ਹਾਂ, ਪੁੱਤ ਕਪੁੱਤ ਹੋ ਗਏ ਨਾ।
ਪੁੱਤ ਪੁੱਤ ਹੋ ਜਾਂਦੇ ਆ।
ਜੀ ਹਾਂ।
ਬੀਬੀ ਹੋ ਹੀ ਗਏ ਆ। ਦੇਖ ਲਾ, ਮੈਂ ਆਪਣੀ ਮਾਂ ਦੀ ਕਿੰਨੀ ਰਿਸਪੈਕਟ ਕਰ।
ਮੈਂ ਦੇਖ ਲਾ, ਉਧਰ ਮੇਰੇ ਬੋਲਿਆ, ਮੇਰੇ ਤੈਨੂੰ ਕਿਹੜਾ ਕਿੰਨੀਆਂ ਕੁ ਤਾਰਾਂ ਮੇਰੇ ਖੜਕਦੀਆਂ ਅੰਦਰ। ਉਹਦੇ ਬਿਮਾਰ ਦੀਆਂ।
ਹਾਂਜੀ, ਹਾਂਜੀ।
ਮੈਂ ਕਿੱਦਾਂ ਜਾਵਾਂ?
ਕਿੱਥੇ?
ਉਹਦਾ ਪਤਾ ਲੈਣ।
ਜੀ ਹੁਣ ਇਹਨਾਂ ਨੇ ਆਪਣੀਆਂ ਘਰ ਦੀਆਂ ਗੱਲਾਂ ਕਰਨੀਆਂ ਆ, ਸੋ ਉਹ ਗੱਲਾਂ ਕਰ ਲੈਣ, ਬਾਕੀ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਸੋ ਇਹ ਵਲੌਗ ਨੂੰ ਖਿੱਚ ਕੇ ਪਿਆਰ ਦੇਣਾ, ਚੜ੍ਹਦੀ ਕਲਾ 'ਚ ਰੱਖਣਾ, ਚੜ੍ਹਦੀ ਕਲਾ।
ਆ ਤੇ ਚਾਹ ਦਾ ਹੀ ਭਾਸ਼ਣ ਨਹੀਂ ਮੁੱਕਦਾ।
ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦਿਓ ਜੀ, ਡੈਡੀ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਸੋ ਰੌਣਕ ਮੇਲਾ ਘਰ ਦੇ ਵਿੱਚ ਚੱਲਦਾ ਰਹਿੰਦਾ। ਚਾਰ ਹੀ ਮੈਂਬਰ ਆ, ਦੋ ਮੈਂਬਰ ਸਾਡੇ ਬਾਹਰ ਆ ਤੇ ਤੇ ਨਹੀਂ, ਤੇ ਦੋ ਮੈਂਬਰ ਸਾਡੇ ਉਧਰ ਆ, ਸ਼ਹਿਰ ਆ।
ਮੈਂਬਰ।
ਮਤਲਬ ਪਰਿਵਾਰ ਸਾਡਾ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡਾ ਆ ਹਲੇ। ਤੇ
ਇਹ ਤੁਸੀਂ ਇਨਸਾਫ
ਚਾਰ ਜਣੇ ਸੁੱਖ ਨਾਲ।
ਸਾਡੇ ਘਰ ਦੇ ਜੀ ਅੱਜ ਮੈਂ ਤੁਹਾਨੂੰ ਦੱਸਦਾ ਕਿੰਨੇ ਆ ਜੀ। ਚਾਰ ਆਪਾਂ ਹੋ ਗਏ, ਮੇਰੀ ਵਾਈਫ, ਮੇਰਾ ਬੇਟਾ ਤੇ ਨਾਲ ਛੋਟੇ ਦੀ ਵਾਈਫ ਤੇ ਛੋਟਾ, ਉਹ ਬਾਹਰ ਰਹਿੰਦੇ ਆ। ਸੋ ਆਪਣੇ ਕੁੱਲ ਮਿਲਾ ਕੇ ਪੰਜ, ਚਾਰ, ਛੇ, ਛੇ ਜੀ ਆ ਆਪਾਂ ਇੱਥੇ ਘਰੇ ਆ ਤੇ ਦੋ ਜੀ ਬਾਹਰ ਆ, ਅੱਠ ਜੀ ਆ ਆਪਾਂ। ਤੇ ਰੌਣਕ ਮੇਲਾ ਪੂਰਾ, ਚੜ੍ਹਦੀ ਕਲਾ ਆ।
ਕਲਾ ਕਰੇ, ਛੋਟਿਆਂ ਨੂੰ ਰੱਬ ਦੇਵੇ ਜੀ ਤੇ ਫੇਰ।
ਬਹੁਤ ਆਨੰਦ ਮੇਲੇ ਆ ਤੇ ਪਰਿਵਾਰ ਸਾਡਾ ਸਾਰਾ ਹੀ ਕੀ ਕਹਿੰਦੇ ਹੁੰਦੇ ਆ, ਗੁਰੂ ਵਾਲਾ ਹੀ ਆ। ਨਹੀਂ, ਪਤਾ ਤੇ ਹੈਗਾ, ਡੈਡੀ ਨੇ ਵੀ ਅੰਮ੍ਰਿਤ ਛਕਿਆ ਆ, ਬੀਬੀ ਨੇ ਵੀ, ਮੰਮੀ ਨੇ ਵੀ, ਤੇ ਮੈਂ ਵੀ ਪਹਿਲਾਂ ਛਕਿਆ ਹੁੰਦਾ ਸੀ। ਚਲੋ ਕਿਸੇ ਕਾਰਨ ਕਰਕੇ ਮੈਂ ਲਾਹ ਤਾ, ਛੋਟੇ ਹੁੰਦਿਆਂ ਦੀ ਗੱਲ ਆ। ਛੋਟੇ ਨੇ ਵੀ ਛਕਿਆ, ਛੋਟੇ ਦੀ ਵਾਈਫ ਨੇ ਵੀ, ਮੇਰੀ ਵਾਈਫ ਨੇ ਵੀ ਛਕਿਆ ਆ। ਸੋ ਮਹਾਰਾਜ ਦੀ ਪੂਰੀ ਕਿਰਪਾ ਆ। ਸੋ ਮੈਂ ਹੀ ਘਰ ਦੇ ਵਿੱਚ ਇੱਕ ਚਵਲ ਟਾਈਪ ਆ, ਬਾਕੀ ਠੀਕ ਆ ਸਾਰੇ। ਤੇ ਬਾਕੀ ਵਲੌਗ ਦੇ ਵਿੱਚ ਸਾਰੀਆਂ ਆਪਣੇ ਘਰ ਦੀਆਂ ਗੱਲਾਂ ਬਾਤਾਂ ਵੀ ਦੱਸਾਂ ਕਰਾਂਗੇ। ਹਾਸਾ ਮਜ਼ਾਕ ਤੇ ਤੁਹਾਡੇ ਨਾਲ, ਹਾਸਾ ਮਜ਼ਾਕ ਸਿਰਫ ਤੁਹਾਡੇ ਐਂਟਰਟੇਨਮੈਂਟ ਲਈ ਆਪਾਂ ਕਰੀਦਾ ਆ। ਸੋ ਜੇ ਤੁਸੀਂ ਕਹੋ ਕਿ ਸਿਆਣੀਆਂ ਗੱਲਾਂ ਕੋਈ ਬੀਬੀ ਕੋਲ ਸੁਣਿਆ ਕਰੋ, ਮੈਂ ਤੁਹਾਨੂੰ ਉਹ ਵੀ ਸੁਣਾ ਦਿਆ ਕਰਾਂਗਾ। ਤੇ ਆਪਣੇ ਮੈਸੇਜ ਕਰਕੇ ਰਿਵਿਊ ਦਿਆ ਕਰੋ।
ਸਾਡੀ ਸੱਚੀ ਲੜਾਈ ਨਹੀਂ, ਅਸੀਂ ਐਂ ਖੁਸ਼ ਸ਼ੁਗਲ ਕਰਦੇ।
ਸ਼ੁਗਲ ਮੇਲਾ ਕਰੀਦਾ। ਤੇ ਬਾਕੀ ਗੱਲ ਇਹ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਮੈਂ ਤੁਹਾਡੇ ਕੱਲੇ ਕੱਲੇ ਦੇ ਰੀਡ ਕਰਦਾ। ਸੋ ਕੱਲ ਨੂੰ ਮੈਂ ਤੁਹਾਡੇ ਕਮੈਂਟ ਪੜ੍ਹ ਕੇ ਸੁਣਾਉਣੇ ਆ ਕਿ ਬੀਬੀ ਜ਼ਿਆਦਾ ਚੰਗੀ ਆ ਜਾਂ ਮੰਮੀ ਜ਼ਿਆਦਾ ਚੰਗੀ ਆ। ਜੇ ਬੀਬੀ ਵੱਲੋਂ ਜ਼ਿਆਦਾ ਕਮੈਂਟ ਆਏ, ਸਮਝ ਲਓ ਬੀਬੀ ਸਾਡੀ ਜਿੱਤ ਗਈ। ਜੇ ਮੰਮੀ ਦੇ ਕਮੈਂਟ ਜ਼ਿਆਦਾ ਆਏ ਤੇ ਮੰਮੀ ਜਿੱਤ ਗਈ। ਠੀਕ ਹੈ ਜੀ, ਕੱਲ ਹਾਰ ਜਿੱਤ ਦਾ ਨਿਬੇੜਾ ਹੋਊਗਾ। ਸੋ ਨਵੇਂ ਵਲੌਗ 'ਚ ਮਿਲਾਂਗੇ। ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਓਕੇ ਜੀ।